ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਰ ਵਾਰ ਦੀ ਤਰ੍ਹਾਂ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਸਤਿਕਾਰਯੋਗ ਭਾਈ ਦਾਰਾ ਸਿੰਘ ਜੀ, ਜੋ ਕਿ ਲੰਮੇ ਸਮੇਂ ਤੋਂ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ। ਸੋ ਸਭ ਤੋਂ ਪਹਿਲਾਂ ਵੀਰ ਜੀ ਹੋਣਾ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੁਰੂ ਸਾਹਿਬਾਨਾਂ ਨੇ ਸਿੱਖ ਧਰਮ ਨੂੰ ਜਾਤ ਪਾਤ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਬੜੀ ਲੰਮੀ ਘਾਲਣਾ ਘਾਲੀ ਤੇ ਗੁਰੂ ਸਾਹਿਬ ਜੀ ਦਾ ਜੋ ਮਾਰਗ ਸੀ ਕਿ ਇਹ ਸਾਰਾ ਸਮਾਜ ਜਿਹੜਾ ਹੈ ਇੱਕ ਸੂਤ ਵਿੱਚ ਪਰੋਇਆ ਜਾਏ, ਪਰ ਅੱਜ ਉਸੇ ਗੁਰੂ ਸਾਹਿਬ ਜੀ ਤੋਂ ਮਾਰਗ ਤੋਂ ਪਾਸੇ ਹਟ ਕੇ ਸਾਡੇ ਲੋਕ ਜਾਤਾਂ ਦੇ ਆਧਾਰ ਤੇ ਨਵੇਂ ਗੁਰਦੁਆਰੇ ਬਣਾਉਣ ਲੱਗ ਪਏ ਨੇ। ਸੋ ਵੀਰ ਜੀ, ਅੱਜ ਕੀ ਕਾਰਨ ਮੰਨਦੇ ਹੋ ਕਿ ਜਿਹੜੇ ਜਾਤ ਪਾਤ ਦੇ ਆਧਾਰ ਤੇ ਪਿੰਡਾਂ ਦੇ ਵਿੱਚ ਨਵੇਂ ਗੁਰੂ ਘਰ ਬਣ ਰਹੇ ਨੇ?
ਸਭ ਤੋਂ ਪਹਿਲੀ ਗੱਲ ਤੇ ਆ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕ ਸੋਚ ਲੈ ਕੇ ਜਿਹੜਾ ਕੰਮ ਕੀਤਾ ਸੀ ਨਾ, ਕਿ ਜੋ ਛੋਟੀ ਜਾਤ ਜਿਹਨਾਂ ਨੂੰ ਮੰਨਿਆ ਜਾਂਦਾ ਸੀ, ਮਹਾਰਾਜ ਨੇ ਜਦੋਂ ਬਰਾਬਰ ਲਿਆ ਕੇ ਉਹਨਾਂ ਨੂੰ ਖੜੇ ਕਰ ਦਿੱਤਾ, ਉਦੋਂ ਵੀ ਬਹੁਤ ਲੋਕਾਂ ਨੂੰ ਤਕਲੀਫ ਹੋਈ ਸੀ।
ਹਾਂਜੀ ਹਾਂਜੀ। ਹਾਂਜੀ।
ਪਰ ਜੇ ਅੱਜ ਦੇ ਸਮੇਂ ਦੇ ਵਿੱਚ ਵੇਖੀਏ ਕਿ ਉਦੋਂ ਸਮਾਂ ਹੋਰ ਸੀ, ਪਰ ਅੱਜ ਵੀ ਅਸੀਂ ਕਿਤੇ ਨਾ ਕਿਤੇ ਉੱਥੇ ਹੀ ਖੜੇ ਹਾਂ।
ਬਿਲਕੁਲ। ਹੂੰ।
ਸਾਡੇ ਵਿੱਚ ਬਾਣੀ ਦਾ ਕੋਈ ਬੜਾ ਪ੍ਰਭਾਵ ਨਹੀਂ ਆਇਆ।
ਬਿਲਕੁਲ।
ਜਾਤ ਪਾਤ ਦੇ ਹਿਸਾਬ ਨਾਲ ਗੁਰਦੁਆਰੇ ਜ਼ਿਆਦਾ ਬਣਨ ਦਾ ਇੱਕੋ ਕਾਰਨ ਆ ਕਿ ਜਦੋਂ ਇੱਕ ਗੁਰਦੁਆਰੇ ਦੇ ਵਿੱਚ ਮੰਨ ਲਓ ਪ੍ਰਬੰਧਕ ਕੰਮ ਕਰਦੇ ਆ, ਕੋਈ ਗੱਲਬਾਤ ਹੋ ਗਈ, ਮੰਨ ਲਓ ਅਣਬਣ ਹੋ ਗਈ ਕਿਸੇ ਗੱਲ ਤੋਂ, ਵੱਖ-ਵੱਖ ਹੋ ਗਏ, ਦੂਸਰੇ ਨੇ ਜਾ ਕੇ ਆਪਣਾ ਨਵਾਂ ਗੁਰਦੁਆਰਾ ਬਣਾ ਦੇਣਾ।
ਹਾਂਜੀ। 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 ਹੂੰ।
ਕਾਰਨ ਸਿਰਫ ਇੱਕੋ ਹੀ ਆ। ਮੈਂ ਇੱਕ ਤੁਹਾਨੂੰ ਇੱਥੇ ਬੇਨਤੀ ਹੋਰ ਕਰਾਂ,
ਹਾਂਜੀ।
ਕਿਸੇ ਵੀ ਗੁਰੂ ਘਰ ਦੇ ਵਿੱਚ ਜਦੋਂ ਕੋਈ ਲੜਾਈ ਝਗੜਾ ਹੁੰਦਾ, ਪਿੱਛੇ ਜਿਹੇ ਬੜੇ ਦੇਖਣ ਨੂੰ ਮਿਲੇ, ਕੀ ਕਾਰਨ ਆ, ਕਿਉਂ ਹੁੰਦਾ?
ਹਾਂਜੀ। ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਜੇ ਕਿਸੇ ਪ੍ਰਧਾਨ ਦਾ ਜਾਂ ਮੈਂਬਰ ਦਾ ਝਗੜਾ ਹੋਇਆ ਤਾਂ ਇਸ ਕਰਕੇ ਹੋਇਆ ਹੋਵੇ ਕਿ ਅੱਜ ਮੈਨੂੰ ਨਿਤਨੇਮ ਨਹੀਂ ਕਰਨ ਦਿੱਤਾ,
ਹੂੰ। ਹੂੰ, ਵੀ ਸਿੱਖੀ ਸਿਧਾਂਤਾਂ ਲਈ ਨਹੀਂ।
ਹੈ ਨਾ ਜੀ, ਜਾਂ ਮੈਂ ਪ੍ਰਕਾਸ਼ ਕਰਨਾ ਸੀ, ਮੈਨੂੰ ਅੱਜ ਪ੍ਰਕਾਸ਼ ਨਹੀਂ ਕਰਨ ਦਿੱਤਾ, ਕਿਸੇ ਹੋਰ ਨੇ ਕਰ ਲਿਆ ਤੇ ਅਸੀਂ ਤਾਂ ਝਗੜੇ ਹਾਂ ਜੀ, ਮੈਂ ਨਿਤਨੇਮ ਕਰਨ ਲੱਗਾ ਸੀ।
ਹੂੰ। ਬਿਲਕੁਲ। ਹੂੰ। ਹੂੰ।
ਕਾਰਨ ਫਿਰ ਸਵਾਰਥ ਆ ਗਿਆ ਨਾ, ਚੌਧਰ ਆ ਗਈ।
ਚੌਧਰ। ਹੂੰ।
ਤੇ ਬਾਕੀ ਠੀਕ ਹੈ, ਮੈਂ ਮੰਨਦਾ ਇਸ ਗੱਲ ਨੂੰ ਕਿ ਜਿਹੜੀ ਮਾਇਆ ਗੋਲਕ ਹੈ ਪ੍ਰਬੰਧ ਚਲਾਉਣ ਵਾਸਤੇ ਜ਼ਰੂਰੀ ਏ, ਗੁਰੂ ਘਰਾਂ ਦੇ ਪ੍ਰਬੰਧਾਂ ਵਾਸਤੇ ਇਹ ਸਾਧਨ ਜ਼ਰੂਰੀ ਨੇ, ਪਰ ਇਹ ਨਾ ਹੋਵੇ ਕਿ ਅਸੀਂ ਉਸੇ ਵਾਸਤੇ ਲੜਦੇ ਰਹੀਏ,
ਬਿਲਕੁਲ। ਹੂੰ। ਬਿਲਕੁਲ।
ਮਾਇਆ ਵਾਸਤੇ, ਗੋਲਕ ਵਾਸਤੇ, ਅਸੀਂ ਸਾਡੀ ਕਲੇਸ਼ ਹੀ ਇਹਨਾਂ ਗੱਲਾਂ ਤੋਂ ਪੈਂਦੀ ਰਵੇ।
ਬਿਲਕੁਲ।
ਦੂਸਰਾ ਪੱਖ ਜਿਹੜਾ ਜਾਤ ਪਾਤ ਦਾ ਜ਼ਿਆਦਾ ਇਹ ਹੋ ਰਿਹਾ ਨਾ ਕਿ ਅੱਜ ਅੱਡ ਅੱਡ ਗੁਰਦੁਆਰੇ ਬਣਾ ਲੈਣੇ ਵੱਖਰੇ ਵੱਖਰੇ।
ਹੂੰ। ਹਾਂਜੀ।
ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਜਦੋਂ ਮਹਾਰਾਜ ਦੀ ਬਾਣੀ ਤੇ ਇਕੱਤਰ ਹੋ ਕੇ ਬਹਿਣ ਦੀ ਗੱਲ ਕਰਦੀ ਹੈ ਕਿ ਭਾਈ ਤੁਸੀਂ ਸਾਂਝ ਕਰੋ, ਆਣ ਕੇ ਇਕੱਤਰ ਹੋ ਕੇ ਬੈਠੋ।
ਹੂੰ। ਹਾਂਜੀ।
ਉਸੇ ਬਾਣੀ ਨੂੰ ਪੜ੍ਹਨ ਵਾਲਾ ਸਿੱਖ ਜਾਂ ਕੋਈ ਵੀ ਅੱਜ ਗੁਰੂ ਸਾਹਿਬ ਜੀ ਦਾ ਹੀ ਗੁਰਦੁਆਰਾ ਵੱਖਰਾ ਬਣਾ ਕੇ ਬਹਿ ਗਿਆ।
ਬਿਲਕੁਲ।
ਪ੍ਰਕਾਸ਼ ਵੀ ਆਪੋ ਆਪਣੇ ਹੋ ਗਏ।
ਹੂੰ।
ਤੇ ਇੱਥੋਂ ਤੱਕ ਇੰਨੀ ਈਰਖਾ ਜੀਵਨ ਦੇ ਵਿੱਚ ਆ ਗਈ ਕਿ ਇੱਕ ਦੂਜੇ ਦੇ ਗੁਰਦੁਆਰੇ ਜਾਣ ਨੂੰ ਤਿਆਰ ਨਹੀਂ ਬੰਦਾ।
ਤਿਆਰ ਨਹੀਂ ਹੈਗੇ। ਨਗਰ ਕੀਰਤਨਾਂ 'ਚ ਵੀ ਆਪਾਂ ਦੇਖਦੇ ਹਾਂ ਨਾ ਵੀ ਜਦੋਂ ਕਿਸੇ ਦੂਜੇ ਗੁਰਦੁਆਰੇ ਨਗਰ ਕੀਰਤਨ ਨਿਕਲਦਾ ਤਾਂ ਉਹ ਕਹਿੰਦਾ ਫਲਾਨੀ ਜਾਤ ਵਾਲਿਆਂ ਦਾ ਜੀ, ਅਸੀਂ ਨਹੀਂ ਜਾਣਾ।
ਉਹ ਕਹਿੰਦੇ ਦੇਖਦੇ ਆ ਨਾ ਫਲਾਨਿਆਂ ਦਾ ਨਗਰ ਕੀਰਤਨ ਆ ਜੀ, ਉਹਦੇ ਮਗਰ ਕੋਈ ਵੀ ਨਹੀਂ ਹੁੰਦਾ।
ਹੂੰ।
ਜਦੋਂ ਦੂਸਰੇ ਦਾ, ਬਾਕੀ ਅੱਜ ਦੇਖੋ ਜੀ, ਜਦੋਂ ਮੰਨ ਲਓ ਮ੍ਰਿਤਕ ਸੰਸਕਾਰ ਕਰਦੇ ਹਾਂ ਆਪਾਂ ਜਾਂ ਗੁਰਦੁਆਰਾ ਸਾਹਿਬ ਵਿੱਚ ਭੋਗ ਪੈਂਦੇ ਆ, ਤੇ ਜਿਹੜਾ ਵੀ ਮੰਨ ਲਓ ਜੇ ਕੋਈ ਜ਼ਿਮੀਂਦਾਰ ਚੜ੍ਹਾਈ ਕਰ ਗਿਆ, ਆਮ ਦੂਜੇ ਨਹੀਂ ਆਪਾਂ ਦੇਖਦੇ ਉੱਥੇ, ਕਿਉਂਕਿ ਹੁਣ ਆਪਾਂ ਜਾਂਦੇ ਹਾਂ ਸਮਾਗਮਾਂ 'ਤੇ।
ਹਾਂਜੀ। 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 ਹੂੰ। ਬਿਲਕੁਲ।
ਜਾਂ ਕੋਈ ਮਜ਼੍ਹਬੀ ਸਿੰਘ ਚੜ੍ਹਾਈ ਕਰ ਗਿਆ, ਉੱਥੇ ਤੁਸੀਂ ਕੋਈ ਦੂਜੇ ਨਹੀਂ ਵੇਖੋਗੇ, ਜ਼ਿਮੀਂਦਾਰ ਨਹੀਂ ਵੇਖੋਗੇ।
ਹਾਂਜੀ। ਬਿਲਕੁਲ।
ਭਾਵ ਕਿ ਇੰਨੀ ਜਾਤ ਪਾਤ ਅੱਜ ਵੀ ਹੈਗੀ ਆ।
ਹੂੰ।
ਇੰਨੇ ਲੰਮੇ ਸਮੇਂ ਬਾਅਦ ਗੁਰਬਾਣੀ ਸਾਡੇ ਕੋਲ ਹੋਵੇ, ਇਤਿਹਾਸ ਸਾਡੇ ਕੋਲ ਹੋਵੇ, ਤੇ ਉਹੀ ਗੁਰੂ ਦੇ ਸਿੱਖ ਅੱਜ ਵੀ ਇੰਨੀ ਜਾਤ ਪਾਤ ਰੱਖਣ ਜੀਵਨ ਦੇ ਵਿੱਚ, ਇਹ ਨਹੀਂ ਸੀ ਹੋਣਾ ਚਾਹੀਦਾ।
ਹਾਂਜੀ। ਹਾਂਜੀ। ਬਿਲਕੁਲ।
ਸਿਰਫ ਸਵਾਰਥ ਹੀ ਕੰਮ ਕਰੀ ਜਾਂਦਾ ਜੀ।
ਹਾਂਜੀ। ਵੀਰ ਜੀ, ਇੱਕ ਜਿੱਥੇ ਗੁਰਦੁਆਰੇ ਜ਼ਿਆਦੇ ਵੱਧ ਗਏ, ਉੱਥੇ ਮੰਨ ਲਓ ਹੁਣ ਇੱਕ ਪਿੰਡ ਹੈ, ਇੱਕ ਪਿੰਡ ਦੇ ਵਿੱਚ ਪੰਜ ਗੁਰਦੁਆਰੇ ਆ, ਉਹਦੇ ਵਿੱਚ ਸੰਗਤ ਵੰਡੀ ਗਈ ਤੇ ਜਿਹੜੀ ਗ੍ਰੰਥੀ ਸਿੰਘ ਦੀ ਤਨਖਾਹ ਵਾ ਉਹ ਆਮਦਨ ਦੇ ਹਿਸਾਬ ਦੇ ਨਾਲ ਰੱਖੀ ਜਾਣੀ ਹੈ।
ਹਾਂਜੀ। ਹੂੰ। ਬਿਲਕੁਲ ਜੀ।
ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਕਿ ਇੱਕ ਗ੍ਰੰਥੀ ਸਿੰਘ ਜਿਹੜਾ ਉਹ ਗੁੱਡੀ ਫੂਕਣ ਲਈ ਅਰਦਾਸ ਕਰ ਰਿਹਾ।
ਹੂੰ।
ਹੁਣ ਜੇ ਆਪਾਂ ਕਹੀਏ ਠੀਕ ਆ ਗ੍ਰੰਥੀ ਸਿੰਘ ਦੀ ਉੱਥੇ ਗਲਤੀ ਆ, ਉਹ ਮਨਮਤ ਕਰ ਰਿਹਾ, ਪਰ ਕੀ ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਨਾ ਕੋਈ ਉਹਦੀ ਮਜਬੂਰੀ ਵੀ ਹੋ ਸਕਦੀ ਹੈ?
ਹਾਂਜੀ। ਹੂੰ। ਦੇਖੋ ਜੀ, ਮਜਬੂਰੀ ਤਾਂ ਉਹਦੀ ਹੈਗੀ ਆ।
ਹਾਂਜੀ।
ਹੋ ਸਕਦਾ ਉਹਨੂੰ ਗਿਆਨ ਨਾ ਹੋਵੇ, ਹੋ ਸਕਦਾ ਗ੍ਰੰਥੀ ਸਿੰਘ ਨੂੰ ਗਿਆਨ ਹੋਵੇ, ਪਰ ਉਹਦੀ ਮਜਬੂਰੀ ਇਹ ਹੋਵੇ ਕਿ ਜਦੋਂ ਮੰਨ ਲਓ ਅੱਧਾ ਪਿੰਡ ਆਣ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਖੜਾ ਆ ਤੇ ਉਹ ਆਵਾਜ਼ਾਂ ਮਾਰ ਰਹੇ ਕਿ ਭਾਈ ਸਾਹਿਬ ਆਓ ਜਾਂ ਅਰਦਾਸ ਕਰੋ ਆਣ ਕੇ।
ਬਿਲਕੁਲ। ਹੂੰ। ਹਾਂਜੀ। ਹਾਂਜੀ।
ਜੇ ਭਾਈ ਸਾਹਿਬ ਨਹੀਂ ਜਾਂਦੇ ਅਰਦਾਸ ਕਰਨ, ਉਹਨਾਂ ਨੂੰ ਡਿਊਟੀ ਛੱਡਣੀ ਪੈਣੀ ਆ।
ਹੂੰ। ਬਿਲਕੁਲ।
ਤੇ ਹੁਣ ਉਹਨਾਂ ਨੇ ਇਸ ਕੰਮ ਦੇ ਨਾਲ ਹੀ ਆਪਣਾ ਪਰਿਵਾਰ ਪਾਲਣਾ।
ਪਰਿਵਾਰ, ਉੱਥੇ ਬੱਚੇ ਸਕੂਲ ਪੜ੍ਹ ਰਹੇ ਉਹਨਾਂ ਦੇ, ਹਨਾ?
ਬਿਲਕੁਲ ਜੀ। ਬੱਚੇ ਸਕੂਲ ਪੜ੍ਹ ਰਹੇ ਆ, ਜੇ ਭਾਈ ਸਾਹਿਬ ਸਿਧਾਂਤ ਤੇ ਖੜਦੇ ਨੇ ਤੇ ਨਾਲ ਸਾਥ ਨਹੀਂ ਦੇਣਾ ਕਿਸੇ ਨੇ।
ਹਾਂਜੀ। ਹੂੰ। ਬਿਲਕੁਲ।
ਹੁਣ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਵੇਖਣ ਨੂੰ ਮਿਲਦੀ ਆ ਕਿ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਸਿਆਣੇ ਹੋਣਾ ਬਹੁਤ ਜ਼ਰੂਰੀ ਹੈ ਜੀ,
ਹਾਂਜੀ। ਹੂੰ।
ਕਿਉਂਕਿ ਉਹਨਾਂ ਨੇ ਸਟੈਂਡ ਲੈਣਾ ਨਾਲ ਭਾਈ ਸਾਹਿਬ ਦੇ, ਉਹਨਾਂ ਨੇ ਖੜਨਾ ਨਾਲ ਉਹਨਾਂ ਨੇ, ਉਹ ਤੇ ਆਪ ਸਾਰੇ ਵਿੱਚ ਖੜੇ ਆ।
ਬਿਲਕੁਲ। ਹੂੰ। ਹੂੰ।
ਉਹ ਕਹਿਣਗੇ ਭਈ ਆਹ ਗੁਰਮਤ ਆ, ਨਹੀਂ ਭਾਵੇਂ ਪਿੰਡ ਵਾਲਿਓ ਇਹ ਗੁਰਮਤ ਇਹ ਆ, ਭਾਈ ਸਾਹਿਬ ਠੀਕ ਕਹਿ ਰਹੇ, ਇਹਨਾਂ ਨੇ ਨਹੀਂ ਕਰਨੀ ਅਰਦਾਸ, ਇੱਦਾਂ ਨਹੀਂ ਹੁੰਦਾ ਕੁਝ ਵੀ।
ਹਾਂਜੀ। ਹਾਂਜੀ।
ਤੇ ਜੇ ਹੁਣ ਕਮੇਟੀ ਨੂੰ ਸਮਝ ਨਹੀਂ ਹੈਗੀ ਤੇ ਇਹ ਸਾਰਾ ਕੁਝ ਇਦਾਂ ਹੀ ਵਾਪਰਨਾ।
ਹੂੰ।
ਜਿਹੜੀ ਗੱਲ ਤੁਸੀਂ ਕੀਤੀ ਨਾ ਪੰਜ ਪੰਜ ਗੁਰਦੁਆਰਿਆਂ ਦੀ, ਹੁਣ ਆਪਾਂ ਕਹਿ ਦਿੰਦੇ ਆ ਕਿ ਗ੍ਰੰਥੀ ਸਿੰਘ ਦੀ ਤਨਖਾਹ ਥੋੜ੍ਹੀ ਆ, ਠੀਕ ਹੈ ਗੱਲ ਇਹ, ਪਰ ਜਿਹੜੇ ਪਿੰਡ ਵਿੱਚ ਪੰਜ ਗੁਰਦੁਆਰਾ ਸਾਹਿਬ ਬਣੇ ਹੋਏ ਆ, ਤੁਸੀਂ ਦੱਸੋ ਤਨਖਾਹ ਕਿੱਥੋਂ ਆਊਗੀ ਉੱਥੇ?
ਹਾਂਜੀ। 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 ਬਿਲਕੁਲ।
ਹੁਣ 2000, 3000, 5000 ਤੇ ਗ੍ਰੰਥੀ ਸਿੰਘ ਰੱਖਿਆ, ਉਹਦਾ ਪਰਿਵਾਰ ਨਹੀਂ ਪਾਲਣਾ, ਉਹਦੇ ਬੱਚੇ ਚੰਗੇ ਸਕੂਲ ਵਿੱਚ ਨਹੀਂ ਪੜ੍ਹ ਸਕਦੇ, ਉਹਦਾ ਜੀਵਨ ਸੌਖਾ ਨਹੀਂ ਹੋਏਗਾ।
ਹਾਂਜੀ। ਬਿਲਕੁਲ। ਹਾਂਜੀ। ਹੂੰ।
ਉਹਦਾ ਜੀਵਨ ਸੌਖਾ ਜੇ ਨਹੀਂ ਹੋਏਗਾ ਤੇ ਉਹ ਚੰਗੀ ਗੱਲ ਨਹੀਂ ਕਰ ਸਕਦਾ।
ਹੂੰ।
ਮੰਨ ਲਓ ਜਿਹੜੇ ਘਰ ਵਿੱਚ ਗ੍ਰੰਥੀ ਸਿੰਘ ਜਾ ਕੇ ਅਰਦਾਸ ਕਰਦੇ ਨੇ ਜਾਂ ਗਜਾ ਕਰਨ ਜਾਂਦੇ ਨੇ,
ਹਾਂਜੀ। ਹਾਂਜੀ।
ਵੇਖੋ ਆਪਾਂ ਇੱਕ ਬੰਨੇ ਤੇ ਗੱਲ ਕਰਦੇ ਹਾਂ ਆਪਣੀ ਕੌਮ ਦੀ ਕਿ ਕੌਮ ਸਾਡੀ ਲੰਗਰ ਲਾਉਂਦੀ ਏ, ਇਹ ਹਰ ਥਾਂ ਤੇ ਪਹੁੰਚ ਜਾਂਦੀ ਏ, ਵਧੀਆ ਗੱਲ ਆ।
ਹਾਂਜੀ। ਹੂੰ।
ਪਰ ਜੇ ਅੱਜ ਗ੍ਰੰਥੀ ਸਿੰਘ ਵੇਖੀਏ ਨਾ ਆਪਾਂ, ਹਾਲਾਤ ਠੀਕ ਨਹੀਂ ਲੱਗਦੇ ਆਪਾਂ ਨੂੰ।
ਗੁਰੂ ਘਰਾਂ 'ਚ ਗ੍ਰੰਥੀ ਸਿੰਘ ਗਜਾ ਕਰਕੇ ਪ੍ਰਸ਼ਾਦਾ ਛਕਦਾ।
ਗਜਾ ਕਰਕੇ ਪ੍ਰਸ਼ਾਦਾ ਗੇਟ ਦੇ ਉੱਤੇ ਜਾ ਕੇ 5-5 ਮਿੰਟ ਕਈ ਵਾਰੀ ਖੜਨਾ ਪੈਂਦਾ, ਤੇ ਜੇ ਗ੍ਰੰਥੀ ਸਿੰਘ ਦੋ ਵਾਰੀ ਗੇਟ ਖੜਕਾ ਦੇ ਨਾ ਤੇ ਆਵਾਜ਼ ਆਉਂਦੀ ਹੈ ਅੰਦਰੋਂ ਕਿ ਬਾਬਾ ਜੀ ਕਾਹਲੀ ਨਾ ਕਰੋ, ਅਜੇ 2 ਮਿੰਟ ਰੁਕੋ, ਅਸੀਂ ਆਉਂਦੇ ਹਾਂ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ। ਹੂੰ। ਬਿਲਕੁਲ।
ਹੁਣ ਜਿਹੜਾ ਗੇਟ ਤੇ 2 ਮਿੰਟ 5 ਮਿੰਟ ਗ੍ਰੰਥੀ ਸਿੰਘ ਕਿਸੇ ਦੇ ਖੜਿਆ ਗਜੇ ਵਾਸਤੇ, ਤੇ ਇੱਕੋ ਹੀ ਡੋਲਣੀ ਉਹਦੇ ਕੋਲ ਡੋਲ ਆ, ਹਰੇਕ ਸਬਜ਼ੀ ਉਹਦੇ ਵਿੱਚ ਹੀ ਪੈ ਜਾਣੀ ਆ।
ਹੂੰ। ਹਾਂਜੀ। ਹੂੰ। ਬਿਲਕੁਲ।
ਕਿਸੇ ਦਾ ਕੋਈ ਟੈਸਟ ਆ, ਕਿਸੇ ਦਾ ਕੋਈ ਆ।
ਬਿਲਕੁਲ।
ਪਰ ਕੱਲ੍ਹ ਨੂੰ ਉਹ ਗ੍ਰੰਥੀ ਸਿੰਘ ਜਦੋਂ ਅਰਦਾਸ ਕਰੇਗਾ ਉਹਦੇ ਘਰ ਜਾ ਕੇ ਚੜ੍ਹਦੀ ਕਲਾ ਦੀ, ਹੁੰਦਾ ਨਹੀਂ ਤਾਂ ਉਹ ਕਿਵੇਂ ਕਰੇਗਾ ਇਹਦੀ ਚੜ੍ਹਦੀ ਕਲਾ ਦੀ?
ਹੂੰ। ਬਿਲਕੁਲ। ਹੂੰ।
ਤੇ ਘਰ ਵਾਲੇ ਨੂੰ ਵੀ ਲੱਗਣਾ ਕਿ ਨਹੀਂ ਬਾਬਾ ਜੀ ਲੱਗਦਾ ਨਹੀਂ ਗਾ, ਅੰਦਰੋਂ ਥੋੜ੍ਹਾ ਕਰ ਰਹੇ ਆ।
ਮਜਬੂਰੀ।
ਜਿਹੜਾ ਉੱਥੇ ਗੇਟ ਤੇ ਖੜਾ, ਜਿਹੜਾ ਉਹਨਾਂ ਦੀ ਰੋਟੀ ਵਾਸਤੇ ਖੜਾ ਆ, ਉਹ ਉਡੀਕਣਾ ਪੈ ਰਿਹਾ ਉਹਨਾਂ ਨੂੰ, ਤੇ ਅਗਲੇ ਦਿਨ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੋ ਰਹੀ ਆ।
ਹੂੰ। ਹਾਂਜੀ। ਬਿਲਕੁਲ।
ਇਹਨਾਂ ਚੀਜ਼ਾਂ ਕਰਕੇ ਨਾ ਸਾਡੀ ਕੌਮ ਦਾ, ਅੱਜ ਸਿੱਖ ਕੌਮ ਦਾ ਪ੍ਰਭਾਵ ਨਹੀਂ ਪੈ ਰਿਹਾ।
ਹਾਂਜੀ।
ਗ੍ਰੰਥੀ ਸਿੰਘ ਦਾ ਪ੍ਰਭਾਵ ਬਿਲਕੁਲ ਹੀ ਘਟ ਗਿਆ ਇਹਨਾਂ ਚੀਜ਼ਾਂ ਕਰਕੇ।
ਹੂੰ।
ਆਮ ਹੀ ਹੈ ਕਿ ਚਲੋ ਰੱਖਿਆ ਜੀ ਪ੍ਰਕਾਸ਼ ਕਰਨਾ ਤੇ ਸੁੱਖ ਆਸਣ ਕਰਨਾ ਜੀ, ਬਸ ਇੰਨਾ ਹੀ ਕੰਮ ਆ। ਨਹੀਂ, ਇੰਨਾ ਕੰਮ ਨਹੀਂ ਸੀ ਗ੍ਰੰਥੀ ਸਿੰਘ ਦਾ।
ਹਾਂਜੀ।
ਬਹੁਤ ਵੱਡੀ ਪਦਵੀ ਆ, ਬਹੁਤ ਵੱਡਾ ਅਹੁਦਾ ਆ।
ਬਿਲਕੁਲ। ਹੂੰ।
ਅਸਲ ਦੇ ਵਿੱਚ ਪਹਿਲਾਂ ਆਪਾਂ ਦੇਖਦੇ ਰਹੇ ਹਾਂ, ਸੁਣਦੇ ਵੀ ਰਹੇ ਹਾਂ ਕਿ ਘਰ ਵਿੱਚ ਕਿਸੇ ਦੇ ਝਗੜਾ ਹੋ ਜਾਣਾ ਨਾ,
ਹਾਂਜੀ। ਹਾਂਜੀ।
ਉਹਨਾਂ ਕਹਿਣਾ ਲਿਆਓ ਗ੍ਰੰਥੀ ਸਿੰਘ ਨੂੰ ਬੁਲਾ ਕੇ ਲਿਆਓ, ਬਾਬਾ ਜੀ ਨੂੰ ਲੈ ਕੇ ਆਓ।
ਹਾਂਜੀ। ਬਿਲਕੁਲ।
ਬਾਬਾ ਜੀ ਨੇ ਘਰੇ ਆਣ ਕੇ ਬਹਿਣਾ ਤੇ ਸਮਝਾਉਣਾ ਪਰਿਵਾਰ ਨੂੰ ਵੀ ਇੱਦਾਂ ਨਹੀਂ, ਕਿਉਂਕਿ ਇੰਨਾ ਅਦਬ ਸਤਿਕਾਰ ਸੀ, ਉਪਾਧੀ ਵੱਡੀ ਸੀ, ਸਿਆਣੇ ਮੰਨਿਆ ਜਾਂਦਾ ਸੀ।
ਹੂੰ। ਬਿਲਕੁਲ। ਉਪਾਧੀ ਬੜੀ ਵੱਡੀ ਬਾਬਾ ਬੁੱਢਾ ਸਾਹਿਬ ਵਾਲੀ ਹੈ ਨਾ ਜੀ। ਹਾਂਜੀ। ਬਿਲਕੁਲ।
ਤੇ ਅੱਜ ਦਾ ਸਮਾਂ ਵੇਖ ਲਓ, ਕਾਰਨ ਇਹੋ ਹੀ ਹੈ ਕਿ ਜ਼ਿਆਦਾ ਗੁਰਦੁਆਰੇ ਬਣ ਗਏ ਆ ਤੇ ਆਮਦਨ ਘਟ ਗਈ ਆ, ਤੇ ਹੁਣ ਗ੍ਰੰਥੀ ਸਿੰਘ ਵਿਚਾਰਾ ਕੀ ਕਰੇ, ਉਹਨੂੰ ਸਾਰਾ ਕੁਝ ਹੀ ਕਰਨਾ ਪੈਣਾ।
ਹੂੰ, ਆਮਦਨ ਘੱਟ ਗਈ। ਹਾਂਜੀ। ਹਾਂਜੀ।
ਤੇ ਰਹੀ ਗੱਲ ਜਿਹੜੀ ਤੁਸੀਂ ਕਿਹਾ ਸੀ ਗੁੱਡੀ ਫੂਕਣ ਵਾਲੀ, ਉਹਦੀ ਮਜਬੂਰੀ ਆ।
ਹਾਂਜੀ। ਬਿਲਕੁਲ।
ਉਹਨੂੰ ਭਾਵੇਂ ਗਿਆਨ ਹੋਵੇ ਚਾਹੇ ਨਾ ਹੋਵੇ, ਉਹ ਵੱਖਰੀ ਗੱਲ ਆ, ਪਰ ਉੱਥੇ ਉਹਨੂੰ ਅਰਦਾਸ ਕਰਨੀ ਪੈਣੀ ਆ।
ਬਿਲਕੁਲ।
ਲੋਕੀ ਪਤਾ ਕੀ ਦੇਖਦੇ ਆ ਜੀ, ਲੋਕੀ ਸਿਆਣਪ ਕਿਹਨੂੰ ਕਹਿੰਦੇ, ਤੁਸੀਂ ਇਹ ਸੋਚ ਕੇ ਵੇਖਿਓ ਹੈਰਾਨ ਹੋਵੋਗੇ।
ਹਾਂਜੀ।
ਗ੍ਰੰਥੀ ਸਿੰਘ ਦੀ ਸਿਆਣਪ ਕਿਵੇਂ ਵੇਖੀ ਜਾਂਦੀ ਆ? ਕਈ ਵਾਰੀ ਆਉਂਦੀ ਆ ਫੋਨ ਤੇ ਗੱਲ ਹੁੰਦੀ ਜੀ ਗ੍ਰੰਥੀ ਸਿੰਘ ਚਾਹੀਦਾ ਜੀ, ਤੇ ਇੱਕ ਪਿੰਡ ਦੇ ਵਿੱਚ ਇੱਦਾਂ ਹੋਇਆ ਜੀ ਬਿਲਕੁਲ ਹੀ, ਉਹ ਗ੍ਰੰਥੀ ਸਿੰਘ ਬਦਲ ਦਿੱਤਾ, ਦੂਸਰਾ ਆ ਗਿਆ।
ਹਾਂਜੀ। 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 ਹਾਂਜੀ।
ਤੇ ਜਿਹੜਾ ਦੂਸਰਾ ਗ੍ਰੰਥੀ ਸਿੰਘ ਆਇਆ ਸੀ ਉਹ ਗੁਰਮਤਿ ਨੂੰ ਸਮਝਦੇ ਸੀ, ਉਹਨਾਂ ਨੇ ਬਾਣੀ ਨੂੰ ਸਮਝਿਆ ਹੋਇਆ ਸੀ, ਅਰਥ ਵੀ ਪੜ੍ਹੇ ਸੀ, ਮਰਿਆਦਾ ਵੀ ਜਾਣਦੇ ਸੀ।
ਹਾਂਜੀ। ਹਾਂਜੀ।
ਤੇ ਹੁਣ 2-4 ਦਿਨ 10 ਦਿਨ ਲੰਘੇ ਤੇ ਹੌਲੀ ਹੌਲੀ ਮੁਸ਼ਕਲ ਜਿਹੀ ਬਣ ਗਈ ਸੰਗਤ ਦੇ ਵਿੱਚ।
ਹਾਂਜੀ।
ਗੱਲ ਬਾਹਰ ਨਿਕਲ ਗਿਆ ਕਿ ਜਿਹੜਾ ਪਹਿਲਾਂ ਬਾਬਾ ਸੀ ਉਹ ਸਿਆਣਾ ਸੀ, ਉਹ ਲੈ ਕੇ ਆਓ, ਉਹ ਠੀਕ ਆ।
ਹੂੰ। ਹਾਂਜੀ।
ਹੁਣ ਪੁੱਛਿਆ ਗਿਆ ਕਿ ਉਹ ਬਾਬਾ ਕਿਵੇਂ ਠੀਕ ਆ, ਕਾਰਨ ਦੱਸੋ, ਫਿਰ ਸਾਨੂੰ ਪਤਾ ਤੇ ਲੱਗੇ ਕਾਰਨ ਦਾ, ਤੇ ਇਹ ਬਾਬਾ ਜੀ ਕਿਉਂ ਨਹੀਂ ਠੀਕ?
ਵੀ ਕਾਰਨ ਦੱਸੋ। ਹਾਂਜੀ। ਬਿਲਕੁਲ। ਹਾਂਜੀ।
ਹੁਣ ਆਪਾਂ ਇਹਨਾਂ ਨੂੰ ਕੀ ਕਹੀਏ ਤੁਸੀਂ ਛੁੱਟੀ ਕਰ ਜਾਓ, ਕੋਈ ਦੱਸਣਾ ਤੇ ਪਏਗਾ ਨਾ।
ਹੂੰ।
ਕਾਰਨ ਪਤਾ ਕੀ ਸਾਹਮਣੇ ਆ ਕਿ ਪਹਿਲੇ ਬਾਬਾ ਜੀ ਸਭ ਕੁਝ ਹੀ ਕਰਦੇ ਸੀ, ਪੇੜਾ ਵੀ ਕਰ ਦੇਣਾ ਹਨਾ, ਪੱਤਰੀ ਵੀ ਖੋਲ ਦੇਣੀ, ਬੱਚੇ ਨੂੰ ਥੋੜਾ ਵੀ ਪਾ ਦੇਣਾ, ਹਰੇਕ ਉਹਨਾਂ ਨੇ ਕਿਸੇ ਨੂੰ ਕਹਿਣਾ ਨਹੀਂ ਸੀ ਕਿ ਗੁਰਮਤਿ ਨਹੀਂ ਜੀ ਮੰਨਦੀ ਇਹਨਾਂ ਚੀਜ਼ਾਂ ਨੂੰ।
ਹਾਂਜੀ। ਹੂੰ। ਪੱਤਰੀ ਵੀ ਖੋਲ੍ਹ ਦੇਣੀ। ਬਿਲਕੁਲ। ਹੂੰ। ਬਿਲਕੁਲ।
ਤੇ ਜਿਹੜੇ ਹੁਣ ਆਏ ਆ ਇਹ ਤਤ ਗੁਰਮਤਿ ਵਾਲੇ ਜੀ, ਇਹ ਤੇ ਇੱਦਾਂ ਵੀ ਨਹੀਂ ਕਰਦੇ, ਇਹ ਤੇ ਇੱਦਾਂ ਵੀ ਨਹੀਂ, ਇਹ ਸਿਆਣੇ ਨਹੀਂ ਹੈਗੇ ਮਾਸਾ ਵੀ।
ਹੂੰ। ਹੂੰ।
ਜਿਹੜਾ ਬਾਣੀ ਦੀ ਗੱਲ ਕਰਦਾ ਗ੍ਰੰਥੀ ਸਿੰਘ, ਉਹ ਸਿਆਣਾ ਨਹੀਂ ਹੈਗਾ ਅੱਜ ਦੇ ਸਮੇਂ 'ਚ।
ਲੋਕਾਂ ਦੇ ਮੁਤਾਬਕ ਉਹ ਸਿਆਣਾ ਨਹੀਂ ਆ।
ਤੇ ਜਿਹੜਾ ਮਨਮਤ ਕਰੇ ਨਾ ਮਹਾਰਾਜ ਦੇ ਥੱਲੇ ਉੱਥੇ ਪੀੜੇ ਸਾਹਿਬ ਨੂੰ ਪਾਵਿਆਂ ਨੂੰ ਉੱਥੇ ਰੱਖੜੀਆਂ ਵੀ ਬਣਾਈ ਜਾਵੇ, ਉਹ ਕਹਿੰਦੇ ਬੜਾ ਸਿਆਣਾ ਜੀ।
ਹੂੰ। ਹੂੰ। ਬਿਲਕੁਲ।
ਇਹੋ ਹੀ ਬੀਬੀਆਂ ਸੀ ਨਾ, ਇਹਨਾਂ ਦੀਆਂ ਵਾਰਸਾਂ ਜਿਹੜੀਆਂ ਸੀ, ਕਿਵੇਂ ਮੀਰ ਮਨੂ ਦੀ ਜੇਲ੍ਹ 'ਚ ਬੈਠੇ ਰਹੇ, ਇਹਨਾਂ ਨੇ ਬੱਚਿਆਂ ਦੇ ਹਾਰ ਪਵਾਏ, ਅੱਜ ਉਹਨਾਂ ਦੀਆਂ ਵਾਰਸਾਂ ਇੱਥੇ ਆਣ ਕੇ ਖੜ੍ਹ ਗਈਆਂ।
ਹੂੰ। ਬਿਲਕੁਲ।
ਹਿਸਾਬ ਲਾ ਕੇ ਵੇਖੋ, ਗ੍ਰੰਥੀ ਸਿੰਘ ਦੀ ਮਜਬੂਰੀ ਉੱਥੇ ਅਰਦਾਸ ਕਰਨੀ, ਜੇ ਉਹ ਸਟੈਂਡ ਵੀ ਲੈਂਦਾ ਤੇ ਫਿਰ ਸੰਗਤ ਨੇ, ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਨੇ ਵੀ ਸਾਥ ਨਹੀਂ ਸੀ ਦੇਣਾ ਉਹਦਾ।
ਹਾਂਜੀ। ਬਿਲਕੁਲ।
ਬੜੀ ਵਾਰੀ ਹੁੰਦਾ, ਜਿੱਥੇ ਗ੍ਰੰਥੀ ਸਿੰਘ ਗੁਰਮਤਿ ਵਾਲਾ ਚਾਹੀਦਾ ਨਾ, ਉੱਥੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਵੀ ਬਾਣੀ ਦਾ ਗਿਆਨ ਹੋਣਾ ਚਾਹੀਦਾ
ਹਾਂਜੀ। ਹੂੰ। ਇਹੀ ਮੇਰਾ ਸਵਾਲ ਆ ਕਿ ਜੇ ਅੱਜ ਅਸੀਂ ਸਿੱਖੀ ਨੂੰ ਬਚਾਉਣਾ, ਜੇ ਆਪਾਂ ਕਹਿੰਦੇ ਕਿ ਸਾਡੇ ਆਉਣ ਵਾਲੇ ਸਮੇਂ 'ਚ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਸਾਡੇ ਬੱਚੇ ਉਹ ਸਿੱਖੀ ਦੇ ਰਾਹ ਤੇ ਤੁਰਨ, ਗ੍ਰੰਥੀ ਸਿੰਘ ਬਣਨ, ਤਾਂ ਕਿੱਦਾਂ ਦੇ ਪ੍ਰਬੰਧ ਕਰਨੇ ਪੈਣਗੇ ਸਾਨੂੰ?
ਜੇ ਬਚਾਉਣਾ। ਦੇਖੋ ਜੀ, ਜਿੱਦਣ ਬਹੁਤ ਚੰਗੇ ਵੀ ਹੈਗੇ, ਮੈਂ ਪਹਿਲਾਂ ਬੇਨਤੀ ਕਰ ਦਿਆਂ, ਪ੍ਰਬੰਧਕ ਕਮੇਟੀਆਂ ਦੇ ਵਿੱਚ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਬਹੁਤ ਕਮੇਟੀਆਂ ਵਧੀਆ ਵੀ ਹੈਗੀਆਂ ਬਹੁਤ, ਪਰ ਬਹੁਤਾਤ ਗਿਣਤੀ 'ਚ ਜਿਹੜੇ ਉਹ ਗੁਰਮਤਿ ਤੋਂ ਹੀਣੇ ਨੇ।
ਹਾਂਜੀ। ਹਾਂਜੀ। ਗੁਰਮਤਿ ਵਾਲੀਆਂ ਵੀ ਨੇ। ਹਾਂਜੀ। ਬਿਲਕੁਲ।
ਮੰਨ ਲਓ ਪ੍ਰਧਾਨ ਦੇ ਲੜਕੇ ਦਾ ਵਿਆਹ ਆ, ਉਹਦੇ ਵਿਆਹ 'ਤੇ ਨਸ਼ਾ ਵਰਤਾਇਆ ਜਾ ਰਿਹਾ, ਡੀਜੇ ਚੱਲ ਰਹੇ ਆ, ਆਮ ਨੌਜਵਾਨਾਂ 'ਤੇ ਕੀ ਪ੍ਰਭਾਵ ਪਏਗਾ?
ਹਾਂਜੀ। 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 ਹੂੰ।
ਵੀਰ ਗੁਰੂ ਘਰ ਦੇ ਮੁਖੀ ਨੇ,
ਮੁਖੀ ਆ।
ਨੌਜਵਾਨ ਗੁਰੂ ਘਰ ਤੋਂ ਕਿਉਂ ਟੁੱਟਦੇ ਜਾ ਰਹੇ ਨੇ ਅੱਜ, ਕਿਉਂ ਨਹੀਂ ਜਾ ਰਹੇ?
ਹੂੰ।
ਉਹ ਕਹਿੰਦੇ ਦਾਦੀ ਸਵੇਰੇ ਗਈ ਸੀ ਤੇ ਉਹ ਆਣ ਕੇ ਦੱਸਦੀ ਫਲਾਨੇ ਦੇ ਘਰੇ ਇੱਦਾਂ ਹੋ ਗਿਆ, ਗੁਰੂ ਘਰੋਂ ਸੁਣ ਕੇ ਆਈ ਮੈਂ, ਫਲਾਨੇ ਦੇ ਘਰੇ ਇੱਦਾਂ ਹੋਇਆ, ਫਲਾਨਾ ਇੱਦਾਂ ਕਰਦਾ।
ਹੂੰ।
ਉਹ ਕਹਿੰਦੇ ਫਿਰ ਗੁਰੂ ਘਰ ਇਹ ਗੱਲਾਂ ਹੁੰਦੀਆਂ ਤੇ ਆਪਾਂ ਦਾਦੀ ਤੋਂ ਸੁਣ ਹੀ ਲੈਣੀ ਆ, ਪਰ ਉੱਥੇ ਜਾ ਕੇ ਸੁਣਨ ਦੀ ਕੀ ਲੋੜ?
ਹੂੰ। ਇੱਥੇ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਮੰਨ ਲਓ ਜਿਵੇਂ ਪੁਰਾਤਨ ਸਮਾਂ ਸੀ ਆਪਣੇ ਹਨਾ ਬਜ਼ੁਰਗਾਂ ਦਾ, ਵੀ ਜਦੋਂ ਉਹਨਾਂ ਨੇ ਘਰੋਂ ਤੁਰਨਾ ਉਦੋਂ ਵੀ ਬਾਣੀ ਪੜ੍ਹਦੇ ਗੁਰੂ ਘਰ ਤੱਕ ਆਉਣਾ, ਗੁਰਦੁਆਰੇ 'ਚ ਜਾਣਾ।
ਹਾਂਜੀ। ਹੂੰ ਹੂੰ
ਪਰ ਹੁਣ ਜਿਹੜੀ ਤੁਸੀਂ ਗੱਲ ਕਰਦੇ ਕਿ ਅਸਲ ਦੇ ਵਿੱਚ ਜਿਹੜੀ ਪਿੰਡ ਦੀ ਖਬਰ ਉਹ ਪਤਾ ਹੀ ਗੁਰਦੁਆਰੇ ਆ ਕੇ ਲੱਗ ਰਹੀ ਆ।
ਪਤਾ ਹੀ ਗੁਰਦੁਆਰੇ ਆਣ ਕੇ ਲੱਗ ਰਹੀ ਆ।
ਇਹਦਾ ਕਾਰਨ ਕਿ ਅਸੀਂ ਇਹ ਸੋਚ ਕੇ ਆ ਰਹੇ ਹਾਂ ਕਿ ਪਿੰਡ ਦੇ ਵਿੱਚ ਕੀ ਵਾਪਰਿਆ ਗੁਰਦੁਆਰੇ ਜਾ ਕੇ ਪਤਾ ਕਰਦੇ ਹਾਂ।
ਕਦੇ ਜਾ ਕੇ ਹੁਕਮਨਾਮਾ ਦੱਸਿਆ ਕਿਹੜਾ ਆ?
ਹੂੰ।
ਪਰਿਵਾਰਾਂ 'ਚ ਪੁੱਛੋ ਜਾ ਕੇ ਨਾ ਕਿਹੜੀ ਵਿਚਾਰ ਹੋਈ ਆ, ਇਹ ਕੁਝ ਨਹੀਂ ਪਤਾ ਲੱਗਣਾ ਨਾ ਦੱਸਣਾ, ਬਾਕੀ ਸਾਰਾ ਕੁਝ ਪਤਾ ਲੱਗ ਜਾਂਦਾ ਜੇ ਕਿ ਕੀ ਕੁਝ ਵਾਪਰਦਾ, ਭਾਈ ਸਾਹਿਬ ਅੱਜ ਲੇਟ ਹੋ ਗਿਆ, ਕੀ ਕੀਤਾ ਉਹਨੇ, ਦੇਗ ਨਹੀਂ ਬਣਾਈ, ਸਾਰਾ ਪਤਾ ਲੱਗ ਜਾਂਦਾ।
ਬਿਲਕੁਲ, ਕਿਹੜੀ ਵਿਚਾਰ ਹੋਈ ਅੱਜ? ਹਾਂਜੀ। ਹਾਂਜੀ। ਹੂੰ। ਬਿਲਕੁਲ।
ਇਸ ਕਰਕੇ ਪ੍ਰਬੰਧਕ ਕਮੇਟੀਆਂ ਨੂੰ ਜ਼ਰੂਰ ਸੁਚੇਤ ਹੋਣਾ ਚਾਹੀਦਾ।
ਹਾਂਜੀ।
ਮੈਂ ਚਾਹੁੰਦਾ ਕਿ ਇਹਦਾ ਥੋੜ੍ਹਾ ਬੜਾ ਕੋਈ ਨਾ ਕੋਈ ਟੈਸਟ ਹੋਵੇ ਕਿ ਮੈਂਬਰ ਸਾਹਿਬ ਬਣਨ ਵਾਸਤੇ, ਮੈਂਬਰ ਬਣਨ ਵਾਸਤੇ ਚਲੋ ਜਪੁਜੀ ਸਾਹਿਬ ਯਾਦ ਹੋਵੇ, ਥੋੜ੍ਹੀ ਬੜੀ ਵਿਆਖਿਆ ਆਉਂਦੀ ਹੋਵੇ, ਪਰ ਜਿਹਨੇ ਪ੍ਰਧਾਨ ਬਣਨਾ ਉਹਨੂੰ ਰਹਿਤ ਮਰਿਆਦਾ ਯਾਦ ਹੋਵੇ, ਅਤੇ ਸ਼ਰਤ ਇਹ ਹੋਵੇ ਕਿ ਬਣਾ ਦਿਆਂਗੇ, ਪਰ ਕੱਲ੍ਹ ਨੂੰ ਘਰ ਵਿੱਚ ਕੋਈ ਵੀ ਸਮਾਗਮ ਹੋਣਾ ਚਾਹੀਦਾ, ਆਨੰਦ ਕਾਰਜ ਦੇ ਬੱਚੇ ਬੱਚੀ ਦਾ ਪ੍ਰਧਾਨ ਦਾ ਗੁਰਮਤਿ ਅਨੁਸਾਰ ਹੋਣਾ ਚਾਹੀਦਾ।
ਹੂੰ। ਬਿਲਕੁਲ। ਹੂੰ। ਬਿਲਕੁਲ। ਹਾਂਜੀ, ਗੁਰਮਤਿ ਦੇ ਧਾਰਨੀ। ਹੂੰ। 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 ਬਿਲਕੁਲ।
ਇਸ ਚੀਜ਼ ਦਾ ਵੀ ਪ੍ਰਭਾਵ ਪੈਂਦਾ ਜੇ।
ਪੈਂਦਾ।
ਗੁਰਮਤਿ ਤੁਸੀਂ ਸੁਣੀ ਆ, ਸੰਗਤ ਨੇ ਸੁਣੀ ਆ, ਜੇ ਉਹਦਾ ਅਸਰ ਸਾਡੇ ਜੀਵਨ 'ਚ ਨਹੀਂ ਨਾ ਦਿਖ ਰਿਹਾ, ਕੌਮ ਦਾ ਪ੍ਰਚਾਰ ਕਦੇ ਨਹੀਂ ਹੋਣਾ, ਬੱਚਿਆਂ ਦੇ ਸਾਡੇ ਜੀਵਨ ਦਾ ਪ੍ਰਭਾਵ ਕਦੇ ਨਹੀਂ ਜੇ ਪੈਣਾ।
ਹਾਂਜੀ। ਹੂੰ। ਬਿਲਕੁਲ। ਹਾਂਜੀ ਹਾਂਜੀ।
ਇਸ ਕਰਕੇ ਗੁੱਡੀਆਂ ਅੱਜ ਫੂਕੀਆਂ ਜਾ ਰਹੀਆਂ, ਵੇਖੋ ਜੀ ਇੱਦਾਂ ਮੀਂਹ ਥੋੜ੍ਹਾ ਪੈਂਦੇ ਆ,
ਹੂੰ। ਇਹ ਕੁਦਰਤ ਦੇ ਮਤਲਬ ਨਿਜ਼ਮ ਆਇਆ ਹੈ ਨਾ ਜੀ।
ਨਿਯਮ ਹੈ ਜੀ ਇਹ ਤੇ ਹੈ ਨਾ ਜੀ। ਬਾਕੀ ਦਰਖਤ ਲਾਈਏ ਅੱਜ ਅਸੀਂ ਹੈ ਨਾ, ਪਾਣੀ ਦੀ ਬਚਾਈਏ ਪਾਣੀ ਨੂੰ ਅਸੀਂ, ਪਰ ਕਿੰਨੇ ਵੱਡੇ ਪੱਧਰ 'ਤੇ ਪਿੰਡਾਂ ਦੇ ਵਿੱਚ ਲੌਸਮੈਂਟਾਂ ਹੋ ਰਹੀਆਂ ਗੁਰੂ ਘਰ ਵਿੱਚੋਂ।
ਬਿਲਕੁਲ। ਹੂੰ, ਤੇ ਗੁੱਡੀਆਂ ਗੁੱਡੀਆਂ ਫੂਕੋ।
ਗੁੱਡੀਆਂ ਫੂਕੋ ਤੇ ਗੁੱਡੀਆਂ ਫੂਕਣੀਆਂ, ਆਓ ਸਾਰੇ ਇਕੱਠੇ ਹੋ, ਤੇ ਇਹਦੇ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ, ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਬਹੁਤ ਵੱਡੇ ਪੱਧਰ 'ਤੇ ਉੱਥੇ ਗੁੱਡੀ ਫੂਕੀ ਗਈ ਅਤੇ 200-250 ਦੀ ਗਿਣਤੀ 'ਚ ਬੀਬੀਆਂ ਸੀ ਉੱਥੇ ਘੱਟ ਤੋਂ ਘੱਟ, ਅਤੇ ਭਾਈ ਉੱਥੇ 15-20 ਸੀ ਸਾਰੇ।
ਹੂੰ। ਬੀਬੀਆਂ ਦੇ। ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ।
ਅਤੇ ਹੁਣ ਜਿਹੜੀਆਂ ਬੀਬੀਆਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ, ਜਿਨ੍ਹਾਂ ਨੇ ਘਰ ਵਿੱਚ ਗੁਰਮਤਿ ਲੈ ਕੇ ਆਉਣੀ ਸੀ, ਅਤੇ ਉਹ ਬੀਬੀਆਂ ਅੱਜ ਕੋਲ ਆਹ ਕਰੀ ਜਾਂਦੀਆਂ।
ਹੂੰ।
ਹੁਣ ਇੱਕ ਸਵਾਲ ਹੋਰ ਬਣਦਾ, ਗੁੱਡੀਆਂ ਕਿਉਂ ਫੂਕੀਆਂ ਜਾਂਦੀਆਂ?
ਹਾਂਜੀ। ਹੂੰ।
ਗੁੱਡੀ ਕਿਉਂ ਫੂਕੀ ਜਾਂਦੀ ਆ?
ਬਿਲਕੁਲ।
ਜੇ ਗੁੱਡੀ ਫੂਕਣ ਦੇ ਨਾਲ ਹੀ ਮੀਂਹ ਪੈਂਦਾ, ਬਰਸਾਤ ਹੁੰਦੀ ਹੈ, ਅਤੇ ਅਸਲੀ ਗੁੱਡੀਆਂ ਨਹੀਂ ਫੂਕੀਆਂ ਜਾ ਰਹੀਆਂ ਇੱਥੇ, ਕਿੱਥੇ ਨਹੀਂ ਹੋ ਰਿਹਾ?
ਹੂੰ। ਬਿਲਕੁਲ। ਕਿੰਨੀਆਂ ਧੀਆਂ ਨਹੁੰਆਂ ਅੱਜ ਦਾਜ ਦੀ ਭੇਟ ਨਾ ਚੜਾਈਆਂ ਜਾ ਰਹੀਆਂ ਲਾਲਚ ਦੀ ਖਾਤਰ।
ਹਾਂ ਨਾ, ਹਾਂ ਹਾਂ, ਕਿੰਨੇ ਕੇਸ ਸਾਡੇ ਸਾਹਮਣੇ ਆਏ ਆ ਕਿ ਕਿੱਦਾਂ ਕਿਸੇ ਲੜਕੀ ਦੇ ਨੂੰ ਬੇਪਤ ਕੀਤਾ ਗਿਆ।
ਹੂੰ। ਬਿਲਕੁਲ।
ਉਹ ਕੀ ਆ ਜੀ, ਗੁੱਡੀ ਫੂਕਣਾ ਨਹੀਂ, ਉਹਨੂੰ ਆਪਣੇ ਉਹਦੇ ਕਿਰਦਾਰ ਤੋਂ ਸੁੱਟਣਾ ਉਹਨੂੰ।
ਹੂੰ। ਬਿਲਕੁਲ।
ਇੱਦਾਂ ਤਾਂ ਇੱਥੇ ਆਫਤਾਂ ਆ ਜਾਣੀਆਂ ਚਾਹੀਦੀਆਂ ਸੀ, ਇੱਥੇ ਤਾਂ ਐਂ ਪਾਣੀ ਐਂ ਚੱਲਣਾ ਚਾਹੀਦਾ ਸਾਰੇ ਪਾਸੇ, ਜੇ ਇੱਦਾਂ ਹੋ ਜਾਂਦਾ।
ਬਿਲਕੁਲ।
ਤੇ ਅਜੇ ਵੀ ਅਸੀਂ ਗੁਰਮਤਿ ਨੂੰ ਸਮਝਣ ਨੂੰ ਤਿਆਰ ਨਹੀਂ ਹਾਂ।
ਹੂੰ। ਪਰ ਤੁਹਾਨੂੰ ਇੱਕ ਚੀਜ਼ ਇਹ ਵੀ ਲੱਗਦੀ ਹੈ ਕਿ ਜੇ ਮੰਨ ਲਓ ਗੁੱਡੀ ਫੂਕਣ ਵਾਲਾ ਮਸਲਾ ਤਾਂ ਕਿਤੇ ਨਾ ਕਿਤੇ ਉੱਥੇ ਔਰਤ ਨੂੰ ਨੀਵਾਂ ਵਿਖਾਇਆ ਜਾ ਰਿਹਾ।
ਔਰਤ ਨੂੰ ਵਿਖਾਇਆ ਜਾ ਰਿਹਾ,
ਜਿਹੜੀ ਔਰਤ ਬਦਲੇ ਗੁਰੂ ਨਾਨਕ ਸਾਹਿਬ ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ।
ਹਾਂਜੀ, ਰਜਾਨ,
ਠੀਕ ਹੈ, ਜਿਨ੍ਹਾਂ ਦੇ ਹੱਕ ਵਿੱਚ ਗੁਰੂ ਸਾਹਿਬ ਜੀ ਨੇ ਆਵਾਜ਼ ਦਿੱਤੀ ਆ ਤੇ ਫੂਕ ਵੀ ਕੌਣ ਰਿਹਾ? ਬੀਬੀਆਂ।
ਬੀਬੀਆਂ, ਔਰਤਾਂ ਹੀ ਫੂਕ ਰਹੀਆਂ ਨਾ, ਤੇ ਔਰਤ ਨੂੰ ਗੁੱਡੀ ਨੂੰ ਫੂਕਿਆ ਜਾ ਰਿਹਾ, ਉਹਨੂੰ ਨੀਵਾਂ ਵਿਖਾਇਆ ਜਾ ਰਿਹਾ।
ਹਾਂ, ਉਹਨੂੰ ਨੀਵਾਂ ਵਿਖਾਇਆ ਜਾ ਰਿਹਾ।
ਤੁਸੀਂ ਆਮ ਦੇਖੋ, ਜਦੋਂ ਘਰ ਵਿੱਚ ਮੰਨ ਲਓ ਬੱਚੀ ਦਾ ਜਨਮ ਹੁੰਦਾ,
ਹਾਂਜੀ।
ਇੱਕ ਬੱਚੀ ਦਾ ਜਨਮ ਹੋਇਆ, ਪਹਿਲੀ ਬੱਚੀ, ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਫਿਰ ਵੀ ਬੁਰਾ ਮਨਾਉਂਦੇ ਲੋਕ।
ਮਨਾਉਂਦੇ ਆ।
ਦੂਜੀ ਦਾ ਬੱਚੀ ਦਾ ਜਨਮ ਹੋ ਗਿਆ, ਜਦੋਂ ਹੁਣ ਬੀਬੀ ਆਣ ਕੇ ਜਿਹੜੀ ਆਂਢੋਂ ਗੁਆਂਢੋਂ ਰਿਸ਼ਤੇ ਕੀ ਆਂਦੀਆਂ ਜੀ, ਮਹਾਰਾਜ ਨੇ ਪੱਥਰ ਸੁੱਟਤਾ।
ਹਾਂਜੀ। ਪੱਥਰ ਪੱਥਰ ਸੁੱਟਤਾ। ਹੂੰ।
ਕੌਣ ਕਹਿ ਰਿਹਾ?
ਬੀਬੀ।
ਪੱਥਰ ਕਹਿ ਰਿਹਾ।
ਹੂੰ।
ਬੀਬੀ ਤਾਂ ਪੱਥਰ ਹੀ ਇੱਕ ਹਿਸਾਬ ਦੀ। ਇੱਕ ਔਰਤ ਇੱਕ ਛੋਟੀ ਜਿਹੀ ਬੱਚੀ ਨੂੰ ਕੀ ਕਹਿ ਰਹੀ ਹੈ? ਇਹ ਪੱਥਰ ਆ ਇਹ।
ਹੂੰ। ਕਿੰਨੀ ਨਫ਼ਰਤ ਆ ਹਨਾ।
ਕਿੰਨੀ ਨਫ਼ਰਤ ਆ ਨਾ ਇੱਕ ਔਰਤ ਦੀ ਔਰਤ ਦੇ ਪ੍ਰਤੀ।
ਬਿਲਕੁਲ। ਹੂੰ।
ਇੰਨੀ ਨਫ਼ਰਤ ਨਹੀਂ ਚਾਹੀਦੀ। ਅਸੀਂ ਕਿੱਥੇ ਚਲੇ ਗਏ ਆਪਣੇ ਸਿਧਾਂਤ ਤੋਂ, ਗੁਰਮਤਿ ਤੋਂ।
ਹੂੰ।
ਕਿੰਨਾ ਵੱਡਾ ਸਾਡੇ ਜੀਵਨ ਵਿੱਚ ਗਿਰਾਵਟ ਆ ਗਈ ਅੱਜ ਕਿ ਅਸੀਂ ਤੇ ਦੂਜੀ ਦੀ ਧੀ ਨੂੰ ਵੀ ਆਪਣੀ ਧੀ ਸਮਝਣ ਵਾਲੇ ਸੀ।
ਬਿਲਕੁਲ। ਬਿਲਕੁਲ।
ਪਰ ਇਹ ਤਾਂ ਉਹ ਗੱਲ ਹੋ ਗਈ ਨਾ, ਉਹ ਹਸਪੀਟਲ ਦੇ ਬਾਹਰ ਸਾਰਾ ਟੱਬਰ ਬਹਿ ਜਾਂਦਾ ਜਾ ਕੇ,
ਹੂੰ। ਹਾਂਜੀ।
ਵੇਟ ਕਰਦਾ ਕਦੋਂ ਡਾਕਟਰ ਆਵੇ ਤੇ ਦੱਸੇ ਆਣ ਕੇ ਪੁੱਤ ਹੋਇਆ ਤੁਹਾਡੇ ਘਰੇ।
ਹਾਂਜੀ। ਬਿਲਕੁਲ।
ਇਹੋ ਸੁਣਨ ਨੂੰ ਤਿਆਰ ਆ ਸਾਰੇ।
ਹਾਂਜੀ।
ਆਮ ਸਮਾਜ ਦੀ ਹਾਲਤ ਆ।
ਤੇ ਗ੍ਰੰਥੀ ਸਿੰਘਾਂ ਤੋਂ ਅਰਦਾਸਾਂ ਵੀ ਪੁੱਤਰਾਂ ਦੀਆਂ ਕਰਾਈਆਂ ਜਾ ਰਹੀਆਂ।
ਪੁੱਤਰਾਂ ਦੀਆਂ ਕਰਾਈਆਂ ਜਾਂਦੀਆਂ, ਗ੍ਰੰਥੀ ਸਿੰਘ ਕਰ ਵੀ ਰਹੇ ਆ ਤੇ ਆਸ ਲਾ ਕੇ ਸਾਰਾ ਟੱਬਰ ਬਾਹਰ ਬੈਠਾ ਆ ਕਿ ਸਾਨੂੰ ਕਦੋਂ ਸੁਨੇਹਾ ਮਿਲੇ ਕਿ ਤੁਹਾਡੇ ਘਰੇ ਪੁੱਤਰ ਨੇ ਜਨਮ ਲਿਆ।
ਕਰ ਵੀ ਰਹੇ। ਹੂੰ। ਪੁੱਤਰ ਹੋਇਆ। ਬਿਲਕੁਲ।
ਉੱਥੇ ਅਸੀਂ ਚਾਹੁੰਦੇ ਹਾਂ ਕਿ ਪੁੱਤਰ ਹੀ ਹੋਵੇ, ਧੀ ਨਾ ਜਾਵੇ ਹੋਵੇ।
ਹਾਂਜੀ। ਹਾਂਜੀ।
ਤੇ ਜਦੋਂ ਪੁੱਤਰ ਦਾ ਵਿਆਹ ਕਰਨਾ ਉਦੋਂ ਜੀ ਇਹਦਾ ਨੱਕ ਨਹੀਂ ਠੀਕ, ਉਦੋਂ ਇਹਦੀ ਪੜ੍ਹਾਈ ਘੱਟ ਆ, ਉਦੋਂ ਇਹਦਾ ਮਾਂ ਪਿਓ ਗਰੀਬ ਆ, ਦਾਜ ਨਹੀਂ ਦਿੱਤਾ ਜਾਣਾ।
ਉਹਦੇ। ਹੂੰ। ਬਿਲਕੁਲ। ਹਾਂਜੀ। ਹਾਂਜੀ।
ਕਿੰਨੀਆਂ ਚੀਜ਼ਾਂ ਨੋਟ ਕਰਦੇ ਹਾਂ ਅਸੀਂ, ਕਰਦੇ ਹਾਂ ਨਾ।
ਨੋਟ ਕਰਦੇ ਆ। ਬਿਲਕੁਲ।
ਉਦੋਂ ਅਸੀਂ ਲੱਭਦੇ ਫਿਰਦੇ ਹਾਂ ਤੇ ਜਦੋਂ ਆਪਣੀ ਵਾਰੀ ਆਉਂਦੀ ਉਦੋਂ ਅਸੀਂ ਆਨੇ ਅਰਦਾਸਾਂ ਵੀ ਕਰਾਉਂਦੇ, ਮਹਾਰਾਜ ਪੋਤੀ ਦੇਈ।
ਹੂੰ। ਹੂੰ। ਵੀ ਜੇ ਮੰਨ ਲਓ ਸਾਰਿਆਂ ਦੇ ਪੁੱਤ ਹੀ ਹੋ ਗਏ ਤੇ ਵਿਆਹਾਂਗੇ ਕਿੱਥੇ ਆਪਾਂ, ਹਨਾ?
ਵਿਆਹਾਂਗੇ ਕਿੱਥੇ ਅਸੀਂ? ਨੌ ਚੰਗੀ ਚਾਹੀਦੀ ਆ, ਧੀ ਸਾਡੇ ਘਰੇ ਨਾ ਆਵੇ।
ਬਿਲਕੁਲ। ਹੂੰ।
ਇਹ ਕੀ ਆ? ਇਹ ਸਾਡੇ ਮਨ ਦਾ ਭਰਮ ਨਹੀਂ ਹੈਗਾ ਕੀ ਅਸੀਂ
ਭਰਮੀ ਆ। ਤੇ ਕਰ ਵੀ ਮੈਨੂੰ ਲੱਗਦਾ ਕਿ ਉਹ ਰਹੇ ਜਿਹੜੇ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂ ਬਿਲਕੁਲ।
ਹੁਣ ਤੁਸੀਂ ਇਹ ਹਿਸਾਬ ਲਾਓ, ਇਹ ਜਿਹੜੇ ਲੋਕ ਆ ਇੱਦਾਂ ਦੀ ਬਿਰਤੀ ਵਾਲੇ, ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਮੱਥਾ ਟੇਕਦੇ ਹੋਣਗੇ, ਇਹਨਾਂ ਨੂੰ ਅੰਦਰੋਂ ਜ਼ਮੀਰ ਇਹਨਾਂ ਦੀ ਮਾਰਦੀ ਨਾ ਹੋਊ, ਇਹਨਾਂ ਨੂੰ ਹੁਲਾਰੇ ਨਾ ਮਾਰਦੀ ਹੋਊਗੀ, ਕੀ ਕਰੀ ਜਾਂਦੇ ਤੁਸੀਂ?
ਹਾਂਜੀ। ਹੂੰ। ਬਿਲਕੁਲ। ਬਿਲਕੁਲ।
ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਚਲੋ ਹੁਣ ਤਾਂ ਸ਼ਬਦ ਰੂਪ ਵਿੱਚ ਹੈ ਨਾ ਗੁਰੂ ਸਾਹਿਬ, ਜੇ ਸਰੀਰ ਰੂਪ ਦੇ ਵਿੱਚ ਹੁੰਦੇ ਗੁਰੂ ਸਾਹਿਬ ਬਹਿਣ ਦਿੰਦੇ ਇਹਨਾਂ ਨੂੰ ਦਰਬਾਰ 'ਚ?
ਹਾਂਜੀ। ਹੂੰ। ਨਾ।
ਲਾਗੇ ਆਉਣ ਦਿੰਦੇ?
ਨਾ।
ਕਹਿ ਦੇਣਾ ਸੀ ਨਾ ਇਹਨਾਂ ਨੂੰ ਬਾਹਰ ਲੈ ਜਾਓ, ਇਹ ਇੱਥੇ ਯੋਗ ਨਹੀਂ ਹੈਗੇ ਬਹਿਣ ਦੇ।
ਬਿਲਕੁਲ।
ਇਹ ਸਮਾਜ ਦੀ ਸਾਡੇ ਦੀ ਹਾਲਤ ਅੱਜ ਦਿਨੋਂ ਦਿਨ ਅਸੀਂ ਗਿਰਾਵਟ ਵਾਲੇ ਪਾਸੇ ਜਾ ਰਹੇ ਹਾਂ।
ਹੂੰ।
ਤੇ ਬਾਕੀ ਮੈਂ ਤੇ ਪਿੰਡਾਂ 'ਚ ਦੇਖਦਾ ਜੀ, ਜਿੰਨੇ ਵੀ ਪਰਿਵਾਰ ਆ ਨਾ, ਲੜਕੀਆਂ ਉਹਨਾਂ ਨੂੰ ਬਾਹਰ ਵਿਦੇਸ਼ਾਂ 'ਚ ਲੜਕੀਆਂ ਲੈ ਕੇ ਗਈਆਂ, ਅੱਜ ਉਹ ਰਾਜ ਕਰਦੇ, ਅੱਜ ਗੱਲਾਂ ਆਉਂਦੀਆਂ ਉਹਨਾਂ ਨੂੰ ਕਿਹਨਾਂ ਦੇ ਸਿਰ ਤੇ?
ਹਾਂਜੀ। ਹਾਂਜੀ। ਬਿਲਕੁਲ। ਹੂੰ। ਧੀਆਂ ਨੇ ਪੈਰਾਂ ਸਿਰ ਕਰ।
ਧੀਆਂ ਦੇ ਪੈਰਾਂ ਸਿਰ ਤੇ ਗੱਲਾਂ ਆਉਂਦੀਆਂ ਉਹਨਾਂ ਨੂੰ। ਕਿੰਨੇ ਪਰਿਵਾਰ ਆ, ਬੱਚੇ ਕਿਉਂ ਨਹੀਂ ਲੈ ਗਏ? ਕਿਉਂਕਿ ਪੜ੍ਹਾਈ ਨਹੀਂ ਹੈਗੀ, ਚੰਗੇ ਸੰਸਕਾਰ ਨਹੀਂ ਦਿੱਤੇ ਗਏ।
ਹੂੰ। ਬਿਲਕੁਲ।
ਤੇ ਉਸੇ ਲੜਕੀ ਨੂੰ ਅੱਜ ਅਸੀਂ ਮਾੜਾ ਕਹਿ ਰਹੇ, ਉਹਦੀਆਂ ਅਸੀਂ ਗੁੱਡੀਆਂ ਫੂਕੀ ਜਾਂਦੇ ਬਣਾ ਕੇ, ਕੀ ਕੁਝ ਕਰੀ ਜਾਂਦੇ, ਪਕਵਾਨ ਬਣਾ ਕੇ, ਕਿੱਡਾ ਵੱਡਾ ਇਕੱਠ ਕਰਕੇ ਅਸੀਂ, ਹੈ ਨਾ।
ਬਿਲਕੁਲ।
ਪੁਰਾਣੇ ਸਮੇਂ 'ਚ ਵੀ ਇੱਦਾਂ ਹੀ ਹੁੰਦਾ ਸੀ,
ਤੇ ਕੀਤਾ ਵੇਖੋ ਗੁਰੂ ਘਰਾਂ 'ਚ ਜਾ ਰਿਹਾ ਹਨਾ, ਜਿੱਥੋਂ ਅਸੀਂ ਸਿੱਖੀ ਦੀ ਸੋਝੀ ਲੈਣੀ ਹੈ, ਜਿਹਨੂੰ ਮਹਾਰਾਜ ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਹਨਾ।
ਗੁਰੂ ਘਰਾਂ 'ਚ ਕੀਤਾ ਜਾ ਰਿਹਾ। ਬਿਲਕੁਲ ਜੀ, ਸੋਝੀ ਪਾਏ ਸੀ,
ਤਾਂ ਉੱਥੇ ਗੁਰੂ ਘਰਾਂ ਦੇ ਵਿੱਚ ਅਸੀਂ ਗੁਰੂ ਦੇ ਘਰ ਵਿੱਚ ਆ ਕੇ ਮਨਮਤ ਕਰ ਰਹੇ।
ਮਨਮਤ ਕਰ ਰਹੇ ਹਾਂ। ਦੂਸਰਾ ਪੱਖ ਵੇਖੋ, ਜਿੱਦਾਂ ਅੱਜ ਵੱਡੇ ਇਕੱਠ ਦੇ ਵਿੱਚ ਇੱਕ ਗੁੱਡੀ ਸਾੜੀ ਗਈ, ਚਾਰ ਚੁਫੇਰੇ ਲੋਕ ਖੜੇ ਆ ਨਾ, ਵਿਚਕਾਰ ਉਹਨੂੰ ਰੱਖਿਆ ਨਾ।
ਹਾਂਜੀ। ਬਿਲਕੁਲ। ਹਾਂਜੀ।
ਤੇ ਪੁਰਾਣੇ ਸਮੇਂ ਜਦੋਂ ਸਤੀ ਕੀਤਾ ਜਾਂਦਾ ਸੀ, ਉਦੋਂ ਵੀ ਤਾਂ ਇਕੱਠ ਇਦਾਂ ਹੀ ਹੁੰਦਾ ਸੀ, ਉਦੋਂ ਅਸਲੀ ਸਾੜੀ ਜਾਂਦੀ ਸੀ ਇਦਾਂ ਹੀ।
ਹੂੰ। ਇੱਦਾਂ ਹੀ ਹੁੰਦਾ ਹੈ। ਬਿਲਕੁਲ।
ਵਾਹ ਅੱਜ ਵੀ ਨਹੀਂ ਲੱਗਦੀ ਇਹਨਾਂ ਦੀ।
ਹੂੰ।
ਜੇ ਇੰਨੇ ਵਹਿਮੀ ਹੋ ਗਏ ਲੋਕ, ਜੇ ਅੱਜ ਇਹਨਾਂ ਨੂੰ ਕਹਿ ਦੇਣਾ ਕੋਈ ਕਿ ਅਸਲੀ ਧੀ ਸਾੜ ਦਿਓ ਕੋਈ, ਲੋਕਾਂ ਨੇ ਅੱਜ ਉਹ ਵੀ ਸਾੜ ਦੇਣੀ ਜੀ।
ਬਿਲਕੁਲ। ਹਾਂਜੀ। ਮਹਾਰਾਜ ਨੇ, ਗੁਰੂ ਅਮਰਦਾਸ ਜੀ ਨੇ ਇਸ ਪ੍ਰਥਾ ਨੂੰ ਬੰਦ ਕੀਤਾ ਹਨਾ, ਵੀ ਅਕਬਰ ਬਾਦਸ਼ਾਹ ਨੂੰ ਉਹਨਾਂ ਨੇ ਕਿਹਾ ਸੀ ਕਿ ਜੇ ਕੁਝ ਕਰਨਾ ਚਾਹੁੰਦੇ ਤਾਂ ਸਤੀ ਪ੍ਰਥਾ ਬੰਦ ਕਰੋ।
ਬੰਦ ਕੀਤਾ ਸੀ, ਹੂੰ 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 ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਅਸੀਂ ਗੁਰੂ ਦੇ ਸਿਧਾਂਤਾਂ ਤੋਂ ਅੱਜ ਉਲਟ ਹੋ ਕੇ ਕੀ ਕੁਝ ਕਰ ਰਹੇ ਹਾਂ।
ਹੂੰ ਹੂੰ ਦੇਖੋ ਹੁਣ ਮੰਨ ਲਓ ਪਤੀ ਚੜ੍ਹਾਈ ਕਰ ਗਿਆ, ਦੋ ਬੱਚੇ ਆ, ਤੇ ਨਾਲ ਹੀ ਪਤੀ ਦੇ ਮੰਨ ਲਓ ਉਹਦੀ ਪਤਨੀ ਨੂੰ ਵੀ ਨਾਲ ਹੀ ਸਤੀ ਕਰਤਾ, ਬੱਚੇ ਰੁੱਲ ਜਾਣਗੇ ਨਹੀਂ ਰੁੱਲ ਜਾਣਗੇ?
ਹਾਂਜੀ। ਹਾਂਜੀ। ਹੂੰ। ਬਿਲਕੁਲ।
ਮਹਾਰਾਜ ਨੇ ਮਨਾ ਪਤਾ ਕਿਉਂ ਕੀਤਾ ਸੀ?
ਹੂੰ।
ਮਹਾਰਾਜ ਕਹਿੰਦੇ ਜੇ ਮੰਨ ਲਓ ਇਹ ਤਾਂ ਭਾਣਾ ਹੈ ਨਾ, ਤੇ ਜੇ ਹੁਣ ਔਰਤ ਹੈਗੀ ਆ ਨਾ, ਮਾਂ ਹੈਗੀ ਆ ਨਾ, ਇਹ ਪਾਲੇਗੀ ਬੱਚਿਆਂ ਨੂੰ, ਇੱਥੇ ਵਿਤਕਰਾ ਕੋਈ ਨਹੀਂ ਹੈਗਾ।
ਭਾਣਾ ਰੱਬ ਦਾ। ਹੂੰ। ਹੂੰ। ਬੱਚਿਆਂ ਨੂੰ। ਹੂੰ।
ਮਾਂ ਵੀ ਬਾਪ ਵਾਂਗੂ ਖੜ ਸਕਦੀ ਏ, ਮਾਂ ਵੀ ਸਾਰੇ ਕੰਮ ਕਰ ਸਕਦੀ ਏ।
ਖੜ ਸਕਦੀ ਹੈ।
ਜੱਸਾ ਸਿੰਘ ਆਹਲੂਵਾਲੀਏ ਦੀ ਮਾਂ ਦਾ ਇਤਿਹਾਸ ਪੜ੍ਹ ਕੇ ਵੇਖੋ, ਬਾਬਾ ਦੀਪ ਸਿੰਘ ਜੀ ਦੀ ਮਾਤਾ ਦਾ ਇਤਿਹਾਸ ਪੜ੍ਹ ਕੇ ਵੇਖੋ, ਬਾਪੂ ਚੜ੍ਹਾਈ ਕਰਕੇ ਤੇ ਕਿੱਡੇ ਯੋਧੇ ਪੈਦਾ ਕੀਤੇ ਉਹਨਾਂ ਨੇ, ਵਿਚਾਰਧਾਰਾ ਦਿੱਤੀ।
ਬਿਲਕੁਲ। ਹੂੰ। ਮਾਤਾ ਧਰਮ ਕੌਰ ਜੀ, ਭਾਈ ਤਾਰੂ ਸਿੰਘ ਦੇ ਮਾਤਾ ਜੀ, ਹਨਾ।
ਹਾਂਜੀ, ਉਹਨਾਂ ਦੇ ਵੇਖੋ ਕਿੰਨੇ ਯੋਧੇ ਪੈਦਾ ਕੀਤੇ ਕਿ ਨਹੀਂ?
ਬਿਲਕੁਲ।
ਅਸੀਂ ਮਾਂ ਨੂੰ, ਔਰਤ ਨੂੰ ਕਿਉਂ ਕਮਜ਼ੋਰ ਸਮਝਦੇ ਅੱਜ ਕੇ ਬਈ ਇਹਨੂੰ ਨਾਲੇ ਸਤੀ ਕਰਦੇ, ਇਹਦੇ ਕੋਲ ਸਾਂਭਿਆ ਨਹੀਂ ਜਾਣਾ ਪਰਿਵਾਰ, ਇਹਦੇ ਕੋਲ ਆਹ ਨਹੀਂ ਕੀਤਾ ਜਾਣਾ।
ਹੂੰ।
ਮਹਾਰਾਜ ਨੇ ਇੱਥੋਂ ਸੋਚ ਕੱਢੀ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਨਹੀਂ ਔਰਤ ਸਭ ਕੁਝ ਕਰ ਸਕਦੀ ਆ।
ਬਿਲਕੁਲ।
ਤੇ ਅੱਜ ਦੇ ਸਮੇਂ 'ਚ ਵਿਖਾਤਾ ਹਰੇਕ ਪੱਖ ਦੇ ਵਿੱਚ ਬੱਚੀਆਂ ਅੱਜ ਜਿਹੜੀਆਂ ਉਹ ਸਭ ਤੋਂ ਮੂਹਰੇ ਨੇ।
ਹੂੰ। ਬਿਲਕੁਲ।
ਕਿਸੇ ਵੀ ਕੰਮ ਦੇ ਵਿੱਚ ਤੁਸੀਂ ਲਾ ਲਓ, ਪੜ੍ਹਾਈ ਦੇ ਲਾ ਲਓ, ਖੇਡਾਂ ਦੇ ਵਿੱਚ ਲਾ ਲਓ, ਹਨਾ।
ਖੇਡਾਂ 'ਚ ਲਾ ਲਓ। ਹਾਂਜੀ। ਬਿਲਕੁਲ।
ਇਹ ਸਾਡੇ ਸਮਾਜ ਦੀ ਜਿਹੜੀ ਸੋਚ ਆ ਨਾ, ਇਹਨੂੰ ਬਦਲਣਾ ਚਾਹੀਦਾ ਸਮਾਜ ਨੂੰ, ਖਾਸ ਕਰਕੇ ਬੀਬੀਆਂ ਨੂੰ।
ਹੂੰ। ਬਿਲਕੁਲ। ਹੂੰ।
ਜਿੰਨਾ ਸਿੱਖੀ ਦਾ ਬਹੁਤਾਤ ਗਿਣਤੀ 'ਚ, ਖਿਮਾ ਕਰਿਓ ਮੈਂ ਗੱਲ ਕਹਿਣ ਲੱਗਾ ਜੇ, ਨੁਕਸਾਨ ਕੀਤਾ ਨਾ ਅੱਜ ਬੀਬੀਆਂ ਕਰਕੇ ਹੋਇਆ।
ਹਾਂਜੀ। ਹੂੰ। ਬਿਲਕੁਲ।
ਤੇ ਜਿੰਨੀ ਸਿੱਖੀ ਵਧੀ ਫੁੱਲੀ ਸੀ ਉਹ ਵੀ ਬੀਬੀਆਂ ਕਰਕੇ ਹੋਈ ਸੀ।
ਹੂੰ। ਉਹ ਵੀ ਬੀਬੀਆਂ ਕਰਕੇ। ਹੂੰ।
ਤਾਰੂ ਸਿੰਘ ਜੇ ਮਹਾਨ ਸ਼ਹੀਦ ਆ ਨਾ, ਤਾਂ ਉਹ ਕਿਹਦੇ ਕਰਕੇ ਆ?
ਆਪਣੀ ਮਾਤਾ ਜੀ ਦਾ।
ਆਪਣੀ ਮਾਤਾ ਕਰਕੇ। ਜੇ ਜੱਸਾ ਸਿੰਘ ਆਹਲੂਵਾਲੀਆ ਜੇ 22-22 ਫੱਟ ਆਪਣੇ ਸੀਨੇ ਤੇ ਖਾ ਰਿਹਾ ਨਾ, ਕਿਹਦੇ ਕਰਕੇ ਖਾ ਰਿਹਾ ਜੀ?
ਬਿਲਕੁਲ। ਹੂੰ।
ਆਪਣੀ ਮਾਤਾ ਕਰਕੇ ਖਾ ਰਿਹਾ, ਕਿਉਂਕਿ ਸਿੱਖੀ ਉਹਨੇ ਰੱਖੀ ਮਾਤਾ ਨੇ ਸੁਰਤ ਦੇ ਵਿੱਚ।
ਆਪਣੀ ਮਾਤਾ। ਸਿੱਖਿਆ ਬੜੀ ਵੱਡੀ ਸੀ।
ਸਿੱਖਿਆ ਬਹੁਤ ਵੱਡੀ ਸੀ।
ਬਿਲਕੁਲ।
ਤੇ ਅੱਜ ਦੀਆਂ ਮਾਵਾਂ ਵੇਖੋ ਬੱਚਿਆਂ ਨੂੰ ਨਾਲ ਲੈ ਕੇ ਕੋਈ ਕਿਤੇ ਦੀਵੇ ਜਗਾਉਣ ਤੁਰੀ ਜਾਂਦੀ ਹੈ, ਕੋਈ ਕਿਤੇ ਤੁਰੀ ਜਾਂਦੀ ਹੈ।
ਹੂੰ। ਬਿਲਕੁਲ।
ਹੁਣ ਬੱਚਿਆਂ ਨੂੰ ਲੈ ਕੇ ਗੁੱਡੀਆਂ ਫੂਕਣ ਤੁਰੀ ਜਾਂਦੀਆਂ ਨਾ।
ਫੂਕਣ ਜਾਣਾ, ਬਿਲਕੁਲ।
ਇਸ ਕਰਕੇ ਜੇ ਸਮਾਜ ਨੂੰ ਵਧੀਆ ਬਣਾਉਣਾ ਚਾਹੁੰਦੇ ਆ ਨਾ, ਅੱਜ ਫਿਰ ਸਾਨੂੰ ਮੁੜ ਕੇ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਆਉਣਾ ਪੈਣਾ।
ਹਾਂਜੀ। ਆਉਣਾ ਪੈਣਾ।
ਤੇ ਅੱਜ ਗੁਰੂ ਅਮਰਦਾਸ ਕਿੱਥੇ ਨੇ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ।
ਬਿਲਕੁਲ।
ਅੱਜ ਸ਼ਬਦ ਰੂਪ ਦੇ ਵਿੱਚ, ਬਾਣੀ ਦੇ ਰੂਪ 'ਚ ਬੈਠੇ ਮਹਾਰਾਜ ਅੱਜ ਵੀ ਦੱਸ ਰਹੇ ਨੇ, ਪਰ ਸਿੱਖ ਵੇਖੋ ਸਮਝਣ ਨੂੰ ਤਿਆਰ ਨਹੀਂ।
ਹੂੰ। ਬਿਲਕੁਲ।
ਵੱਡੀ ਦੁਖਾਂਤ ਵਾਲੀ ਗੱਲ ਆ ਕਿ ਬਾਣੀ ਨੂੰ ਵਿਚਾਰਨ ਨੂੰ ਤਿਆਰ ਨਹੀਂ ਅਸੀਂ।
ਹਾਂਜੀ। ਬਿਲਕੁਲ।
ਤੇ ਕਈ ਵਾਰੀ ਆਪਾਂ ਨੂੰ ਆਮ ਹੀ ਕਹਿ ਦਿੰਦੇ ਜੀ ਸਾਨੂੰ ਸਮਝ ਨਹੀਂ ਆਉਂਦੀ ਜੀ, ਪੜ੍ਹਨੀ ਨਹੀਂ ਆਉਂਦੀ ਜੀ ਬਾਣੀ।
ਹੂੰ।
ਤੇ ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਤੁਸੀਂ ਹਿਸਾਬ ਤਾਂ ਸਾਰਾ ਜਾਣਦੇ ਹੋ, ਕਦੀ ਬੱਸ ਵਾਲੇ ਨੂੰ ਰੁਪਈਆ ਵੱਧ ਦਿੱਤਾ ਕਦੀ ਟਿਕਟ ਕਟਾਉਣ ਲੱਗਿਆ ਭੁਲੇਖਾ ਪਿਆ ਕਦੀ?
ਬਿਲਕੁਲ। ਸਹੀ ਗੱਲ ਆ। ਬਿਲਕੁਲ। ਹੂੰ।
ਦੁੱਧ ਪਾਉਣ ਜਾਂਦੇ ਡੇਅਰੀ ਤੋਂ ਕਿਸੇ ਇੱਕ ਦਿਨ ਦਾ ਭੁਲੇਖਾ ਪੈ ਗਿਆ ਹੋਵੇ, ਅਨਪੜ੍ਹ ਬੀਬੀਆਂ ਸਾਡੀਆਂ, ਪਰ ਭੁਲੇਖਾ ਨਹੀਂ ਨਾ ਪੈਣ ਦਿੰਦੀਆਂ।
ਹੂੰ। ਬਿਲਕੁਲ। ਹੂੰ।
ਜਦੋਂ ਬਾਣੀ ਦੀ ਗੱਲ ਆਉਂਦੀ ਆ, ਜਦੋਂ ਆਪਾਂ ਮੰਨ ਲਓ ਦੱਸ ਦਿੱਤਾ ਭਾਈ ਤੁਸੀਂ ਆਹ ਮਨਮਤ ਆ ਜੀ, ਤੇ ਗੁੱਡੀਆਂ ਨੂੰ ਇੱਦਾਂ ਫੂਕਣ ਨਾਲ ਕੁਝ ਨਹੀਂ ਹੋਣਾ, ਇੰਨੀ ਗੱਲ ਤਾਂ ਸਮਝ ਆਉਣੀ ਚਾਹੀਦੀ ਆ, ਪਰ ਫਿਰ ਵੀ ਨਹੀਂ ਮੰਨਣਾ, ਵੇਖ ਲਿਓ ਭਾਵੇਂ, ਕਿਉਂਕਿ ਸੋਚ ਵਿੱਚ ਉਹ ਚੀਜ਼ ਬੈਠੀ ਹੋਈ ਆ।
ਹਾਂਜੀ। ਹੂੰ। ਕੁਛ ਨਹੀਂ ਹੋਣਾ। ਬਿਲਕੁਲ। ਮੰਨਣਾ। ਬਿਲਕੁਲ। ਵੀ ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਗੁਰਦੁਆਰੇ ਜ਼ਿਆਦਾ ਵੱਧ ਗਏ ਆ, ਪ੍ਰਚਾਰ ਨਹੀਂ ਹੋ ਰਿਹਾ, ਸੰਗਤ ਵੰਡੀ ਗਈ ਆ, ਵਖਰੇਵੇਂ ਪੈ ਗਏ ਆ, ਮੰਨਣ ਨੂੰ ਲੋਕ ਤਿਆਰ ਨਹੀਂ।
ਹਾਂਜੀ, ਗੱਲ ਤੁਹਾਡੀ ਠੀਕ ਹੈ, ਪਰ ਇੱਕ ਮੁਸ਼ਕਲ ਨਾਲ ਆਪਾਂ ਗ੍ਰੰਥੀ ਸਿੰਘਾਂ ਦੀ ਵੀ ਗੱਲ ਕੀਤੀ ਹੈ ਨਾ।
ਹਾਂਜੀ।
ਅੱਜ ਤੁਸੀਂ ਗੁਰਬਾਣੀ ਦੀ ਗੱਲ ਕਰਕੇ ਵੇਖ ਲਓ, ਤੁਹਾਡਾ ਵਿਰੋਧ ਸਭ ਤੋਂ ਪਹਿਲਾਂ ਕੌਣ ਕਰੇਗਾ?
ਹਾਂਜੀ। ਹੂੰ।
ਗ੍ਰੰਥੀ ਸਿੰਘ ਕਰੇਗਾ।
ਬਿਲਕੁਲ।
ਅਜੇ ਕਿ ਉਸੇ ਬਾਣੀ ਦੀ ਗੱਲ ਤੁਸੀਂ ਕਰਕੇ ਆਏ ਹੋ, ਉਸੇ ਬਾਣੀ ਦਾ ਪ੍ਰਕਾਸ਼ ਕਰਕੇ ਉਹਦੇ ਘਰ ਦਾ ਪ੍ਰਸ਼ਾਦਾ ਪਾਣੀ ਪੱਕ ਰਿਹਾ, ਬਾਣੀ ਉਹੀ ਆ, ਪਰ ਉਹ ਵਿਰੋਧ ਕਰ ਰਿਹਾ।
ਹੂੰ। ਬਿਲਕੁਲ। ਉਹੀ ਆ। ਹੂੰ।
ਉਹ ਕਹਿੰਦਾ ਜੀ ਆਹ ਗੱਲ ਇਦਾਂ ਕਹਿਤੀ, ਕਾਰਨ ਉਹ ਕਹਿੰਦਾ ਕਿ ਜੇ ਇਹਨਾਂ ਗੱਲਾਂ ਦਾ ਸੰਗਤ ਨੂੰ ਪਤਾ ਲੱਗ ਗਿਆ ਤੇ ਮੇਰਾ ਪ੍ਰਸ਼ਾਦਾ ਪਾਣੀ ਨਹੀਂ ਚੱਲਣਾ।
ਹੂੰ। ਬਿਲਕੁਲ।
ਇਸੇ ਵਹਿਮ 'ਚ ਪਾ ਕੇ, ਭਰਮ 'ਚ ਪਾ ਕੇ ਤੇ ਮੈਨੂੰ ਸਿਆਣਾ ਤਾਂ ਤਾਂ ਹੀ ਕਹਿੰਦੇ ਲੋਕ ਕਿ ਗ੍ਰੰਥੀ ਸਿੰਘ ਬੜਾ ਸਿਆਣਾ, ਕਾਹਦੇ ਕਰਕੇ ਕਹਿੰਦੇ ਆ?
ਲੋਕਾਂ ਨੂੰ ਲੁੱਟਿਆ ਜਾ ਰਿਹਾ। ਹੂੰ। ਹੂੰ।
ਆਹ ਜਿਹੜਾ ਭਰਮਾਂ 'ਚ ਪਾਇਆ ਮੈਂ ਤਾਂ ਕਹਿੰਦੇ ਆ। ਤੇ ਤੁਸੀਂ ਜਾ ਕੇ ਉੱਥੇ ਭਰਮਾਂ 'ਚੋਂ ਕੱਢ ਦੇਣਾ ਤੇ ਲੋਕਾਂ ਨੂੰ ਉੱਥੇ ਸਮਝ ਆਇਆ ਨਹੀਂ, ਸੰਗਤ ਨੂੰ ਗਿਆਨ ਆਉਣਾ, ਉਹਨਾਂ ਬਾਬਾ ਜੀ ਨੂੰ ਸਵਾਲ ਕਰਨੇ ਆ।
ਬਿਲਕੁਲ। ਹੂੰ। ਬਿਲਕੁਲ। ਹੂੰ।
ਜ਼ਰੂਰੀ ਹੈ ਅੱਜ ਅਸੀਂ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਿਆਣੇ ਹੋਈਏ। ਗ੍ਰੰਥੀ ਸਿੰਘਾਂ ਨੂੰ ਬੜੇ ਚੰਗੇ ਵੀ ਬਹੁਤ ਹੈਗੇ ਆ ਜੀ, ਬਹੁਤ ਵਧੀਆ ਜੀਵਨ ਵਾਲੇ ਆ, ਬੜੀ ਭਾਵਨਾ ਉਹਨਾਂ ਦੇ ਵਿੱਚ, ਪਰ ਬਹੁਤਾਤ ਗਿਣਤੀ ਦੇ ਵਿੱਚ ਅੱਜ ਕੁਝ ਨਾ ਕੁਝ ਚਾਹੀਦਾ, ਥੋੜ੍ਹੀ ਬਾਰ ਕੋਈ ਕੋਰਸ ਕੀਤਾ ਹੋਵੇ, ਥੋੜ੍ਹੀ ਬਾਰੀ ਸਟੱਡੀ ਵੀ ਹੋਵੇ, ਉਹਨਾਂ ਦਾ ਬਾਣੀ ਦਾ ਧਿਆਨ ਹੋਵੇ, ਜਿੱਦਾਂ ਮਰਜ਼ੀ।
ਬਿਲਕੁਲ। ਹੂੰ। ਹਾਂਜੀ। ਹਾਂਜੀ।
ਇੱਥੋਂ ਤੱਕ ਕੰਮ ਚਲਿਆ ਗਿਆ ਜੀ ਅੱਜ, ਜਿੱਥੇ ਕੇਸ ਕਤਲ ਕੀਤੇ ਜਾਂਦੇ ਆ, ਆਪਾਂ ਨਾਈ ਦੀ ਦੁਕਾਨ ਕਹਿ ਦਿੰਦੇ ਆ, ਉੱਥੇ ਵੀ ਅਰਦਾਸਾਂ ਹੋਈਆਂ,
ਹਾਂਜੀ। ਹਾਂਜੀ। ਹੂੰ। ਬਿਊਟੀ ਪਾਰਲਰਾਂ 'ਤੇ ਵੀ।
ਬਿਊਟੀ ਪਾਰਲਰਾਂ 'ਤੇ ਹੋਈਆਂ। ਉੱਥੇ ਦੁਕਾਨ ਦਾ ਜਿਹੜਾ ਮੂਰਤ ਕੀਤਾ ਗਿਆ ਨਾ, ਪਹਿਲਾਂ ਉੱਥੇ ਪਾਠ ਹੋਇਆ ਸੁਖਮਨੀ ਸਾਹਿਬ ਦਾ, ਭਾਈ ਸਾਹਿਬ ਨੇ ਮੁੜ ਕੇ ਅਰਦਾਸ ਕੀਤੀ।
ਹੂੰ। ਬਿਲਕੁਲ।
ਤੇ ਮੈਂ ਇਸ ਗੱਲੋਂ ਹੈਰਾਨ ਹਾਂ, ਅਰਦਾਸ ਦੇ ਵਿੱਚ ਕੀ ਕਿਹਾ ਹੋਏਗਾ?
ਮਹਾਰਾਜ ਕਾਰੋਬਾਰਾਂ 'ਚ ਤਰੱਕੀਆਂ ਬਖਸ਼ੋ।
ਇੱਦਾਂ ਹੀ ਕਿਹਾ ਜਾਂਦਾ।
ਹੂੰ।
ਇਹਦਾ ਕੀ ਮਤਲਬ ਹੋਇਆ ਕਿ ਵੱਧ ਤੋਂ
ਵੀ ਵੱਧ ਵੱਧ ਤੋਂ ਵੱਧ ਲੋਕ ਕੇਸ ਕਟਾਉਣ।
ਕੇਸ ਇੱਥੇ ਆਣ ਕੇ ਕਰਾਉਣ ਤਾਂ ਹੀ ਵਾਧਾ ਹੋਊਗਾ ਕਾਰੋਬਾਰ।
ਬਿਲਕੁਲ।
ਅਸੀਂ ਇੰਨੇ ਸਵਾਰਥੀ ਹੋ ਗਏ ਥੋੜ੍ਹੇ ਪੈਸਿਆਂ ਵਾਸਤੇ।
ਹੂੰ।
ਥੋੜ੍ਹੇ ਪੈਸੇ ਗ੍ਰੰਥੀ ਸਿੰਘ ਨੂੰ ਮਿਲਣੇ ਸੀ ਤੇ ਕੁਝ ਪੈਸੇ ਗੋਲਕ 'ਚ ਜਾਣੇ ਸੀ, ਉਹ ਕਮੇਟੀ ਸਵਾਰਥ ਹੋ ਗਈ ਉੱਥੇ ਕਿਤੇ।
ਹੂੰ। ਬਿਲਕੁਲ।
ਤੁਸੀਂ ਆਪਣੇ ਗੁਰੂ ਦਾ ਪੱਲਾ ਨਾ ਛੱਡੋ, ਗੁਰੂ ਦੀ ਵਿਚਾਰਧਾਰਾ ਨੂੰ ਨਾ ਛੱਡੋ।
ਹੂੰ।
ਤੁਸੀਂ ਉਹਨੂੰ ਕਹੋ, ਸਮਝਾਓ ਭਈ ਨਹੀਂ ਇੱਦਾਂ ਅਰਦਾਸ ਨਹੀਂ ਹੋ ਸਕਦੀ, ਜੇ ਇਸ ਦੁਕਾਨ ਦੇ ਵਿੱਚ ਪਾਠ ਨਹੀਂ ਹੋ ਸਕਦਾ, ਪਰ ਅਸੀਂ ਜਿੱਥੇ ਜੀਅ ਕਰਦਾ ਸੀ ਮਹਾਰਾਜ ਨੂੰ ਉੱਥੇ ਲੈ ਕੇ ਚਲੇ ਜਾਂਦੇ, ਅਸੀਂ ਇੱਕ ਸਵਾਲ ਵੀ ਨਹੀਂ ਕੀਤਾ।
ਬਿਲਕੁਲ। ਹਾਂਜੀ। ਹੂੰ।
ਗ੍ਰੰਥੀ ਸਿੰਘ ਸਾਂਝਾ ਕਹਿ ਦਿੰਦੇ ਆਪਾਂ, ਤਾਂ ਕਮੇਟੀ ਦਾ ਨਹੀਂ ਸਟੈਂਡ ਲੈਣ ਦਾ ਮਤਲਬ ਨਾਲ ਜੀ ਭਈ ਨਹੀਂ ਜੀ ਅਸੀਂ ਤੁਸੀਂ ਠੇਕੇ ਦਾ ਉਦਘਾਟਨ ਅਸੀਂ ਮਹਾਰਾਜ ਸਰੂਪ ਲੈ ਕੇ ਕਿੱਦਾਂ ਕਰਦੇ ਹਾਂ ਜਾ ਕੇ ਦੱਸੋ।
ਬਿਲਕੁਲ। ਹੂੰ। ਬਿਲਕੁਲ।
ਇਹ ਨਿਸ਼ਾਨੀਆਂ ਆ ਸਾਡੀ ਕੌਮ ਦੀਆਂ ਪਛਾਣ ਜਾਣ ਦੀਆਂ, ਤੇ ਇਹਨਾਂ ਚੀਜ਼ਾਂ ਦੇ ਉੱਤੇ ਅੱਜ ਵੱਡੇ ਪੱਧਰ ਤੇ ਕੰਮ ਵੀ ਨਹੀਂ ਹੋ ਰਿਹਾ।
ਪਿਛਾਂਹ ਜਾਣ। ਬਿਲਕੁਲ।
ਸਾਡੀ ਧਾਰਮਿਕ ਸੰਸਥਾ ਆ ਸਤਿਕਾਰਯੋਗ SGPC ਆ, ਚਾਹੀਦਾ ਨਹੀਂ ਕੋਈ ਰੂਲ ਬਣਾਉਣਾ ਗੁਰੂ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਬਹਾਲ ਕਰਨ ਵਾਸਤੇ, ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਕਾਨੂੰਨ ਚਾਹੀਦੇ ਆ ਨਾ, ਰੂਲ ਚਾਹੀਦੇ ਆ ਨਾ, ਪਰ ਕਿਸੇ ਦਾ ਕੋਈ ਧਿਆਨ ਨਹੀਂ, ਧਿਆਨ ਦੇਣਾ ਚਾਹੀਦਾ ਜ਼ਰੂਰ, ਕਿਉਂਕਿ ਬਹੁਤ ਵੱਡੇ ਪੱਧਰ ਦੇ ਨਾਲ ਇਹ ਜਿਹੜਾ ਸਾਡਾ ਅੱਜ ਨਾ ਨੁਕਸਾਨ ਹੋ ਰਿਹਾ ਇਸ ਚੀਜ਼ ਦਾ।
ਹੂੰ। ਬਿਲਕੁਲ। ਬਿਲਕੁਲ। ਹੂੰ। ਹਾਂਜੀ। ਬਿਲਕੁਲ। ਹੂੰ। ਬਿਲਕੁਲ। ਹਾਂਜੀ।
ਅਸੀਂ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਸਾਨੂੰ ਦੇਣਾ ਚਾਹੀਦਾ।
ਦੇਣਾ ਚਾਹੀਦਾ।
ਹਰੇਕ ਥਾਂ 'ਤੇ ਨਾ ਇੱਦਾਂ ਹੀ ਮਹਾਰਾਜ ਦਾ ਸਰੂਪ ਲੈ ਕੇ ਚਲੇ ਜਾਇਆ ਕਰੀਏ, ਤੇ ਜਿੱਦਣ ਕਮੇਟੀਆਂ ਸਿਆਣੀਆਂ ਹੋਣਗੀਆਂ ਨਾ, ਉਦਣ ਜਾ ਕੇ ਮੋੜ ਪੈਣਾ ਇਸ ਚੀਜ਼ ਨੂੰ, ਤੇ ਸੰਗਤ ਵੀ ਵਿੱਚ ਹੀ ਆਉਂਦੀ ਹੈ ਜੀ।
ਹਾਂਜੀ। ਹੂੰ। ਬਿਲਕੁਲ। ਹਾਂਜੀ।
ਕੋਈ ਨਹੀਂ ਬੋਲਦਾ ਜੀ, ਆਪਾਂ ਨੂੰ ਕੀ ਲੋੜ ਬੁਰੇ ਬਣਨ ਦੀ।
ਹੂੰ। ਸਹੀ ਗੱਲ ਆ।
ਕਹਿੰਦੇ ਨਾ, ਤੁਸੀਂ ਕਹਿ ਕੇ ਵੇਖ ਲਓ ਜੀ ਆਹ ਗਲਤ ਹੋ ਰਿਹਾ ਜੀ, ਸੰਗਤ ਨੂੰ ਕਹਿ ਕੇ ਵੇਖ ਲਓ, ਦੇਖਦੇ ਹੀ ਆ, ਕਹਿੰਦੇ ਜੀ ਆਪਾਂ ਨੂੰ ਕੀ ਲੋੜ ਬੁਰੇ ਬਣਨ ਦੀ।
ਹੂੰ। ਹੂੰ। ਹਾਂਜੀ। ਬਿਲਕੁਲ।
ਤੁਸੀਂ ਉਹਦੀ ਸਿੱਖੀ ਦੀ ਗੱਲ ਕਰ ਰਹੇ ਹੋ ਜਿਨ੍ਹਾਂ ਨੇ ਪੁੱਤ ਵਾਰੇ ਤੁਹਾਡੇ ਵਾਸਤੇ।
ਬਿਲਕੁਲ।
ਤੁਸੀਂ ਬੁਰੇ ਬਣਨ ਨੂੰ ਤਿਆਰ ਨਹੀਂ ਹੋ, ਗੁਰੂ ਸਾਹਿਬ ਤੁਹਾਡੇ ਵਾਸਤੇ ਪਰਿਵਾਰ ਕੁਰਬਾਨ ਕਰਕੇ ਗਏ ਨੇ।
ਵਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਪੁੱਤ ਦਾ ਕਲੇਜਾ ਮੂੰਹ 'ਚ ਪਵਾ ਗਿਆ ਕਢਾ ਕੇ, ਸਿਧਾਂਤ ਵਾਲੇ
ਹਾਂਜੀ, ਸਿਧਾਂਤ ਵਾਸਤੇ, ਸਿੱਖੀ ਵਾਸਤੇ, ਕਿ ਮੇਰੇ ਗੁਰੂ ਦਾ ਜਿਹੜਾ ਸਿਰ ਉੱਚਾ ਹੀ ਰਵੇ।
ਉੱਚਾ ਹੀ ਰਵੇ,
ਤੇ ਅੱਜ ਹਰੇਕ ਬੰਦਾ ਕਹਿੰਦਾ ਆਪਾਂ ਨੂੰ ਕੀ ਲੋੜ ਆ, ਕਿਉਂ ਬੁਰੇ ਬਣਨਾ ਪਿੰਡ ਦੇ ਵਿੱਚ।
ਕੀ ਲੋੜ ਆ, ਹੂੰ। ਬਿਲਕੁਲ। ਸੋ ਜਿਹੜੀ ਵੀ ਵਿਚਾਰ ਚਰਚਾ ਕੀਤੀ, ਇਹਦਾ ਸਭ ਤੋਂ ਜਿਹੜਾ ਵਧੀਆ ਨਤੀਜਾ ਇਹ ਆ ਕਿ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਜਿਹੜੀਆਂ ਗੁਰਮਤ ਵਾਲੀਆਂ ਹੋਣ, ਗੁਰਦੁਆਰਿਆਂ 'ਚ ਗ੍ਰੰਥੀ ਸਿੰਘ ਜਿਹੜੇ ਉਹ ਗੁਰਮਤ ਵਾਲੇ ਰੱਖੇ ਜਾਣ, ਚੰਗੀਆਂ ਤਨਖਾਹਾਂ ਦਿੱਤੀਆਂ ਜਾਣ ਤੇ ਇਦਾਂ ਦਾ ਪ੍ਰਬੰਧ ਹੋਵੇ ਕਿ ਹਰ ਪਿੰਡ ਦੇ ਗੁਰਦੁਆਰੇ ਵਿੱਚ ਬੱਚਿਆਂ ਦੀ ਗੁਰਮਤ ਦੀ, ਗੁਰਬਾਣੀ ਦੀ ਕਲਾਸ ਲੱਗੇ, ਤਾਂ ਅਸੀਂ ਆਪਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦੇ ਰਾਹ ਤੇ ਤੋਰ ਸਕਦੇ ਹਾਂ।
ਬਿਲਕੁਲ।
ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੰਤ ਵਿੱਚ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।